ਤੇ ਅਸੀਂ ਪਿੰਡ ਦਾਦ ਤੋਂ ਬੈਠੇ ਹਾਂ, ਸਾਰੀ ਕਲੋਨੀ ਵਾਸੀ ਬੈਠੇ ਹਾਂ। ਅਸੀਂ ਇੱਥੋਂ ਦੇ ਸਿਸਟਮ ਤੋਂ ਬਹੁਤ ਦੁਖੀ ਹਾਂ। ਸਾਨੂੰ 10 ਸਾਲ ਹੋ ਗਏ ਇਸ ਸਿਸਟਮ ਦੇ ਨਾਲ ਲੜਦਿਆਂ ਨੂੰ, ਕੋਈ ਸਾਡੀ ਸਰਕਾਰ ਸਾਰ ਨਹੀਂ ਲੈਂਦੀ। ਜਦੋਂ ਪਿਛਲੀ ਟਾਈਮ ਕਾਂਗਰਸ ਦੀ ਸਰਕਾਰ ਸੀਗੀ, ਉਸ ਟਾਈਮ ਅਸੀਂ ਆਪਣੀ ਕਲੋਨੀਆਂ ਸਾਡੀਆਂ ਦੇ ਵਿੱਚ ਸੀਵਰੇਜ ਦਾ ਕੰਮ ਕਾਂਗਰਸ ਨੇ ਪਹਿਲ ਦੇ ਆਧਾਰ ਤੇ ਕੰਮ ਕਰਾਇਆ, ਜੋ ਕਿ ਇਸ ਏਰੀਏ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ। ਪਰ ਕੁਝ ਕਾਰਨਾਂ ਕਰਕੇ ਮੌਕੇ ਤੇ ਸਰਕਾਰ ਬਦਲ ਗਈ। ਉਸ ਟਾਈਮ ਤੇ ਜਦੋਂ ਹੋਇਆ ਤਾਂ ਕੁਝ ਕੰਮ ਸਾਡੇ ਵਿਚਾਲੇ ਰਹਿ ਗਏ, ਜੋ ਕਿ ਅਸੀਂ ਚਾਹੁੰਦੇ ਹਾਂ ਵੀ ਹੁਣ 4 ਸਾਲ ਲੰਘ ਗਏ, ਸਰਕਾਰ ਨੇ ਸਾਡੀ ਕੋਈ ਸਾਰ ਨਹੀਂ ਲਈ। ਅਸੀਂ ਚਾਹੁੰਦੇ ਹਾਂ ਵੀ ਜੇ ਸਾਡੇ ਲੱਕੀ ਜੀ ਆਉਣਗੇ ਤਾਂ ਪਹਿਲ ਦੇ ਆਧਾਰ ਤੇ ਸਾਡਾ ਕੰਮ ਕਰਾਉਣਗੇ। ਪਹਿਲਾਂ ਵੀ ਸੀਵਰੇਜ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਸਾਡੇ ਪੁਰਾਣੇ ਸਰਪੰਚ ਸਰਦਾਰ ਜਗਦੀਸ਼ਪਾਲ ਸਿੰਘ ਗਰੇਵਾਲ ਸੀ, ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਕੰਮ ਕੀਤਾ। ਸਾਡੇ ਕੀ ਹੋਟਲ ਦੀ ਬੈਕ ਸਾਈਡ ਸਾਰੀ ਕਲੋਨੀਆਂ ਨੂੰ ਜਿਹੜੀ ਸੜਕ ਜੋੜਦੀ ਆ, ਉਹ 18 ਫੁੱਟ ਦੀ ਸੀ, ਉਹ ਇਹਨਾਂ ਨੇ 28 ਫੁੱਟ ਕਰਵਾਈ। ਬਹੁਤ ਉਹਦੇ ਵਾਸਤੇ ਮਿਹਨਤ ਕਰਨੀ ਪਈ ਉਹਨਾਂ ਨੂੰ। ਇਸੇ ਕਰਕੇ ਅਸੀਂ ਪਬਲਿਕ ਨੂੰ ਕਹਿੰਦੇ ਆ ਵੀ ਜਿਹੜਾ ਪਬਲਿਕ ਦਾ ਕੰਮ ਕਰਦਾ, ਅਸੀਂ ਉਸ ਬੰਦੇ ਦੇ ਨਾਲ ਚੱਲਣਾ ਵਾ ਕਿ ਜਿਹਦੇ ਨਾਲ ਸਾਡੀ ਲੋਕ ਨੇ, ਜਿੰਨੇ ਸਾਡੀ ਪਬਲਿਕ ਆ, ਉਹਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਹੁਣ ਸਨੈਚਿੰਗ ਇੰਨੀ ਵਧੀ ਹੋਈ ਆ, ਹਰ ਰੋਜ਼ ਤਕਰੀਬਨ ਇਸ ਏਰੀਏ ਦੇ ਵਿੱਚ 2, 4, 5 ਹੋ ਰਹੀਆਂ ਨੇ। ਪੁਲਿਸ ਕੀ ਕਰੇ? ਥਾਣਿਆਂ 'ਚ ਪੁਲਿਸ ਹੈ ਨਹੀਂ ਗੀ। ਉਹ ਕਹਿੰਦੇ ਅਸੀਂ ਦੱਸੋ ਕੀ ਕਰੀਏ, ਅੱਗੇ ਜਵਾਬ ਉਹ ਦਿੰਦੇ ਆ। ਖੁਦ ਮੇਰੇ ਮਦਰ ਨਾਲ 5 ਦਿਨ ਪਹਿਲਾਂ ਸਨੈਚਿੰਗ ਹੋਈ ਆ, ਜਿਹਦਾ ਕਿਸੇ ਨੇ ਕੋਈ ਨਹੀਂ ਜਾ ਕੇ ਕੰਪਲੇਂਟ ਲਿਖਾਤੀ। ਉਸ ਤੋਂ ਬਾਅਦ ਕਿਸੇ ਦਾ ਕੋਈ ਮਤਲਬ ਨਹੀਂ।
ਇਨਸਾਫ ਮਿਲਿਆ ਹੀ ਪੁਲਿਸ ਤੋਂ?
ਕੋਈ ਇਨਸਾਫ ਨਹੀਂ ਮਿਲਿਆ। 5 ਦਿਨ ਲਿਖਾ ਦੀ ਕੰਪਲੇਂਟ, ਹਾਂਜੀ ਲੱਭ ਰਹੇ ਆ। ਉਹ ਸਾਨੂੰ ਕਹਿੰਦੇ ਆ, ਤੁਸੀਂ ਨੰਬਰ ਲੱਭ ਕੇ ਦਿਓ। ਅਸੀਂ ਨੰਬਰ ਕਿੱਥੋਂ ਲੱਭਣੇ? ਜੇ ਅਸੀਂ ਨੰਬਰ ਲੱਭਣੇ ਆ ਤਾਂ ਪੁਲਿਸ ਸਾਡੀ ਕੀ ਆ, ਸਿਸਟਮ ਸਾਡਾ ਕੀ ਆ?
ਕਿਵੇਂ ਦੇਖਦੇ ਹੈਗੇ ਹੋ ਕਿ ਇਹ ਲਗਾਤਾਰ ਸ਼ਹਿਰ ਦਾ ਮਾਹੌਲ ਖਰਾਬ ਹੋਇਆ ਹੋਇਆ, ਸਰੇਆਮ ਗੋਲੀਆਂ ਚੱਲਦੀਆਂ ਪਈਆਂ ਨੇ?
ਆ ਪੈਲਸ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਸ਼ਰੇਆਮ ਹੁੰਦਾ ਵਾ, ਗੁੰਡਾਗਰਦੀ ਇੰਨੀ ਵੱਧ ਗਈ, ਨਸ਼ਾ ਇੰਨਾ ਵਧਿਆ ਪਿਆ, ਜਿਹਦੇ ਤੇ ਸਰਕਾਰਾਂ ਨੂੰ, ਇਹ ਸਰਕਾਰ ਇਹੀ ਕਹਿ ਕੇ ਆਈ ਸੀਗੀ ਵੀ ਮੈਂ ਨਸ਼ਿਆਂ ਤੇ ਇਹਨਾਂ ਚੀਜ਼ਾਂ ਤੇ ਗੈਂਗਸਟਰਵਾਦ ਤੇ ਠੱਲ ਪਾਉਂਗੀ, ਜਦ ਕਿ ਇਹਦੇ ਤੇ 1% ਵੀ ਸਰਕਾਰ ਨੇ ਨਹੀਂ ਕੰਮ ਕੀਤਾ। ਲੋਕਾਂ ਦੇ ਘਰ ਢਾਹ ਰਹੇ ਆ ਯੁੱਧ ਨਸ਼ਿਆਂ ਵਿਰੁੱਧ। ਜੋ ਮਾੜਾ ਬੰਦਾ ਜਾਂ ਕਿਸੇ ਦਾ ਸਰਕਾਰੀ ਜ਼ਮੀਨ 'ਚ ਜਗ੍ਹਾ ਬਣੀ ਆ, ਘਰ ਉਹ ਢਾਹ ਰਹੇ ਆ, ਕਹਿੰਦੇ ਆ ਜੀ ਅਸੀਂ ਘਰ ਢਾਹ ਤੇ ਨਸ਼ਿਆਂ ਵਾਲੇ ਦੇ। ਨਸ਼ਿਆਂ ਵਾਲਿਆਂ ਦੇ ਤਾਂ ਮਹਿਲ ਖੜੇ ਆ, ਉਹਨੂੰ ਤਾਂ ਕੋਈ ਹੱਥ ਨਹੀਂ ਪਾਉਂਦਾ। ਨਸ਼ਿਆਂ ਵਾਲੇ ਦੇ ਮਹਿਲ ਉੱਦਾਂ ਹੀ ਖੜੇ ਆ, ਉਹਦੇ ਕੋਈ ਪੰਜਾ ਜਾ ਕੇ ਨੇੜੇ ਨਹੀਂ ਲਾਉਂਦਾ ਹੈਗਾ। ਤੋ ਅਸੀਂ ਤਾਂ ਇਹੀ ਪਬਲਿਕ ਨੂੰ ਕਰਦੇ ਆ ਵੀ ਜਿਹੜਾ ਤੁਹਾਡਾ ਸਾਥ ਦਿੰਦਾ ਵਾ ਬੰਦਾ, ਸਾਡਾ ਦੇਖਿਆ ਪਰਖਿਆ ਉਮੀਦਵਾਰ ਆ, ਅਸੀਂ ਉਹਦੇ ਨਾਲ ਚੱਲੀਏ, ਉਹਨੂੰ ਵੋਟ ਪਾਈਏ। ਅਸੀਂ ਕਾਂਗਰਸ ਤੋਂ ਸਰਕਾਰ ਸੀਗੀ, ਬਹੁਤ ਕੰਮ ਸਾਡੀ ਕਲੋਨੀ ਦੀਆਂ ਡਿਵੈਲਪਮੈਂਟਾਂ, ਸਾਰੇ ਏਰੀਏ ਦੀਆਂ ਡਿਵੈਲਪਮੈਂਟਾਂ ਉਸ ਟਾਈਮ ਤੇ ਹੋਈਆਂ ਨੇ। ਹੁਣ 4 ਸਾਲ ਦੇ ਬੈਠੇ ਆ ਚੁੱਪ ਕੀਤੇ, ਕੋਈ ਸਾਡੀ ਸਾਰ ਨਹੀਂ ਲੈ ਰਿਹਾ। ਜਦੋਂ ਕਹਿੰਦੇ ਆ ਕੋਈ ਨਹੀਂ ਜੀ, ਆਉਂਦੇ ਆ, ਕਰਦੇ ਆ। ਹੁਣ ਫੰਡ ਸੈਂਟਰ ਗੌਰਮੈਂਟ ਦੇ ਰਹੀ ਆ, 300 ਕਰੋੜ ਤੋਂ ਉੱਤੇ ਦਾ ਫੰਡ ਆਇਆ ਵਾ। ਉਹ ਕੀ ਆ? ਉਹ ਸਾਡੀ ਜੋ ਮੌਜੂਦਾ ਸਰਕਾਰ ਆ ਕਹਿੰਦੀ ਜੀ ਅਸੀਂ ਪੈਸੇ ਦੇ ਰਹੇ ਹਾਂ। ਉਹ ਤਾਂ ਵਿੱਤ ਕਮਿਸ਼ਨ ਦੇ ਪੈਸੇ ਨੇ, ਪੰਚਾਇਤਾਂ ਨੂੰ ਜਾਣੇ ਨੇ ਉਹ 'ਚ ਪੰਜਾਬ ਸਰਕਾਰ ਦਾ ਤਾਂ ਕੋਈ ਰੋਲ ਹੀ ਨਹੀਂ। ਪੰਜਾਬ ਸਰਕਾਰ ਤਾਂ 1 ਰੁਪਈਆ ਪੰਚਾਇਤਾਂ ਨੂੰ ਦਿੰਦੀ, ਉਹ ਤਾਂ ਉਲਟਾ ਉਹਨਾਂ ਦੇ ਲੈਣ ਨੂੰ ਆ। ਪੰਜਾਬ ਸਰਕਾਰ ਦਾ ਇਸ ਵੇਲੇ ਇਹ ਹਾਲ ਆ, ਉਹ ਪੰਚਾਇਤਾਂ ਨੂੰ ਕਹਿੰਦੀ ਆ ਜੇ ਤੁਹਾਡੇ ਕੋਲ ਹੈ ਸਾਨੂੰ ਦਿਓ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜੋ ਉਮੀਦਵਾਰ ਕੰਮ ਕਰ ਰਿਹਾ, ਕੰਮ ਕਰਨਾ ਚਾਹੁੰਦਾ ਤੇ ਵਧੀਆ ਕੰਮ ਕਰਦਾ, ਸਾਡਾ ਦੇਖਿਆ ਪਰਖਿਆ ਉਮੀਦਵਾਰ ਆ। ਮੈਂ ਵੀ 5 ਸਾਲ ਪੰਚਾਇਤ ਦਾ ਹਿੱਸਾ ਰਿਹਾ, ਅਸੀਂ ਵੀ ਬਹੁਤ ਕੰਮ ਕੀਤੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਪ੍ਰਕਿਰਤੀ ਪੁਰੀ ਜੀ, ਇਹਨਾਂ ਨੂੰ ਇਸ ਵਾਰ ਅਸੀਂ ਟਿਕਟ ਸਰਕਾਰ ਨੇ ਸਾਡੀ ਨੇ ਦਿੱਤੀ ਆ, ਕਾਂਗਰਸ ਪਾਰਟੀ ਨੇ, ਤਾਂ ਅਸੀਂ ਸਾਰੇ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦਈਏ ਤੇ ਉਹਨਾਂ ਨੂੰ ਅੱਗੇ ਬਲਾਕ ਦੇ ਵਿੱਚ ਲੈ ਕੇ ਆਈਏ। ਕਿਉਂ ਸਰਕਾਰ ਇਹ ਤਾਂ 4-6 ਮਹੀਨੇ ਦੀ ਰਹਿ ਗਈ ਜੀ, ਉਸ ਤੋਂ ਬਾਅਦ ਇਹਨਾਂ ਨੂੰ ਕਿਹਨੇ ਪੁੱਛਣਾ, ਖਿੰਡੇ ਫਿਰਦੇ ਨੇ।
ਕਹਿੰਦੇ ਇਹ ਸਰਕਾਰਾਂ ਨੇ ਰਾਸ਼ਨ ਕਾਰਡ ਵੀ ਗਰੀਬਾਂ ਦੇ ਜਿਹੜੇ ਬੰਦ ਕਰ ਦਿੱਤੇ ਗਏ ਨੇ ਤੇ ਕੀ ਉਹ ਦੁਬਾਰਾ ਲਾਗੂ ਕਰਨਗੇ?
ਸਾਡੇ ਪਿੰਡ 'ਚ ਰਾਸ਼ਨ ਹਾਂਜੀ, ਅਸੀਂ ਲਾਗੂ, ਜਿਹੜੇ ਰਾਸ਼ਨ ਕਾਰਡ ਬਣੇ ਸੀਗੇ ਉਹ ਲੋਕਾਂ ਨੂੰ ਦੇਖ ਕੇ ਡਿਪੂ ਹੋਲਡਰਾਂ ਨੇ ਚੈੱਕ ਕਰਕੇ ਸਾਰਿਆਂ ਨੇ ਬਣਾਏ ਸੀਗੇ।
ਕਰੋਗੇ ਤੁਸੀਂ?
ਇਹਨਾਂ ਨੇ ਦੇਖਿਆ ਜਿਹੜੇ ਸਾਡੇ ਚਹੇਤੇ ਨਹੀਂ ਹੈਗੇ ਉਹਨਾਂ ਦੇ ਰਾਸ਼ਨ ਕੱਟ ਕੱਟ ਤੇ ਫਿਰ ਕੁਝ ਬਣਾਏ ਵੀ ਦੁਬਾਰਾ ਬਣਾਉਣੇ ਪਏ ਕਿਉਂ ਗਲਤ ਕੱਟੇ ਸੀਗੇ। ਇਹੋ ਜਿਹੀਆਂ ਚੀਜ਼ਾਂ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਲੱਕੀ ਜੀ ਸਾਡੇ ਇਸ ਕੰਮ ਨੂੰ ਬਹੁਤ ਤਹਿ ਦਿਲੋਂ ਕਰਨ ਦੇ ਵਿੱਚ ਹੈਗੇ ਨੇ ਤੇ ਕਰੀ ਜਾਂਦੇ ਆ।
ਹਾਲੇ ਵੀ ਕਾਫੀ ਐਸੇ ਲੋਕ ਨੇ ਜਿਨ੍ਹਾਂ ਨੂੰ ਰਾਸ਼ਨ ਕਾਰਡ ਨਹੀਂ ਮਿਲ ਰਿਹਾ ਹੈਗਾ।
ਨਹੀਂ ਮਿਲ ਰਹੇ ਉਹਨਾਂ ਨੂੰ ਰਾਸ਼ਨ ਕਾਰਡ ਸਭ ਦੇ ਬਣਵਾਵਾਂਗੇ, ਜਿੰਨੇ ਕੱਟੇ ਗਏ ਸਾਰੇ ਆਉਣਗੇ, ਉਹ ਸਾਰੇ A to Z ਦੁਬਾਰਾ ਬਣਨਗੇ।
ਇਹ ਤੁਸੀਂ ਔਨ ਕੈਮਰਾ ਕਹਿ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਜੀ, ਔਨ ਕੈਮਰਾ ਕਹਿ ਰਿਹਾ ਮੈਂ।
ਠੀਕ ਹੈ ਜੀ, ਧੰਨਵਾਦ।
ਹਾਂਜੀ ਜੀ, ਧੰਨਵਾਦ।
ਅਸੀਂ ਜੀ ਬੜੇ ਜ਼ੋਰ ਸ਼ੋਰ ਨਾਲ ਲੱਕੀ ਜੀ ਨਾਲ ਲੱਗੇ ਹੋਏ ਹਾਂ। ਤਕਰੀਬਨ 7 ਤੋਂ 8 ਸਾਲ ਪਹਿਲੇ ਅਸੀਂ ਕਿਰਨ ਵਿਹਾਰ 'ਚ ਸ਼ਿਫਟ ਕੀਤੇ ਸੀਗੇ, ਪਲਾਟ ਲਿੱਤਾ ਸੀ। ਉਸ ਤੋਂ ਅੱਜ ਤੱਕ ਅਸੀਂ ਦੇਖ ਰਹੇ ਹਾਂ ਲੱਕੀ ਜੀ ਨੂੰ। ਲੱਕੀ ਜੀ ਇੱਥੇ ਦੇ ਪ੍ਰਧਾਨ ਵੀ ਰਹੇ ਨੇ। ਅੱਜ ਦੀ ਡੇਟ 'ਚ ਤੁਸੀਂ ਮੁਹੱਲੇ 'ਚ ਕਿੱਥੇ ਵੀ ਵਿਜ਼ਿਟ ਕਰ ਲਓ, ਕਿਸੇ ਨੂੰ ਵੀ, ਕਿਸੇ ਲੇਡੀਜ਼ ਨੂੰ, ਸਭ ਸਿਕਿਉਰ ਹੈ ਇਹਨਾਂ ਦੇ ਕੋਲ। ਉਹਨਾਂ ਨੂੰ ਸਿਰਫ ਕਹਿਣ ਦੀ ਲੋੜ ਹੈ, ਲੱਕੀ ਜੀ ਇਹ ਕੰਮ ਕਰਨਾ, ਲੱਕੀ ਇਹ ਕੰਮ ਕਰਨਾ, ਔਰ ਲੱਕੀ ਜੀ ਇਮੀਡੀਏਟ ਹਾਜ਼ਰ ਹੁੰਦੇ ਨੇ। ਜੋ ਆਪਣਾ ਬੈਸਟ ਪਰਫਾਰਮੈਂਸ ਹੁੰਦੀ ਹੈ ਉਹ ਦਿੰਦੇ ਨੇ, ਹਰ ਕਿਸੇ ਦੀ ਹੈਲਪ ਕਰਦੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਈਚ ਐਂਡ ਐਵਰੀ ਪਰਸਨ ਕੋਲ ਜਾ ਕੇ ਤੁਸੀਂ ਪੁੱਛ ਸਕਦੇ ਹੋ, ਉਹ ਤੁਹਾਨੂੰ ਖੁਦ ਦੱਸਣਗੇ ਵੀ ਲੱਕੀ ਜੀ ਕਿਵੇਂ ਹੈਲਪ ਕਰਦੇ ਨੇ ਸਾਡੇ ਨਾਲ।
हमारी कॉलोनी में सीवरेज।
ਸਾਡੀ ਕਲੋਨੀ 'ਚ ਸੀਵਰੇਜ ਦਾ ਹੋਇਆ ਕਨੈਕਸ਼ਨ, ਉਹ ਸਿਰਫ ਔਰ ਸਿਰਫ ਲੱਕੀ ਜੀ ਦੀ ਮਿਹਰਬਾਨੀ ਨਾਲ ਹੋਇਆ। ਲੱਕੀ ਜੀ ਨੇ ਸਾਰਿਆਂ ਕੋਲ ਇਹ ਨਹੀਂ ਕਿ ਆਪਣੀ ਜੇਬ 'ਚ ਲਗਾਏ, ਸਭ ਦੇ ਇੰਡੀਵਿਜੂਅਲ ਪੈਸੇ ਇਕੱਠੇ ਕੀਤੇ ਨੇ, ਉਹਨਾਂ ਦੇ ਬੇਸ ਤੇ ਉਹਨਾਂ ਨੇ ਸੀਵਰੇਜ ਦਾ ਕਨੈਕਸ਼ਨ ਲਗਵਾਇਆ। ਉਸ ਤੋਂ ਬਾਅਦ ਫਰਦਰ 3-4 ਸਾਲ ਤੱਕ ਸੜਕਾਂ ਨਹੀਂ ਬਣ ਸਕੀਆਂ, ਫਿਰ ਉਹਨਾਂ ਨੇ ਆਪਣੇ ਐਫਰਟਸ ਕੀਤੇ, ਉਸ ਤੋਂ ਬਾਅਦ ਸੜਕਾਂ ਬਣਵਾਈਆਂ, ਲਾਈਟਾਂ ਲੱਗੀਆਂ। ਅੱਜ ਦੀ ਡੇਟ ਤੁਸੀਂ ਕਿਰਨ ਵਿਹਾਰ ਕਲੋਨੀ ਨੂੰ ਦੇਖ ਸਕਦੇ ਹੋ ਕਿ ਕਿਵੇਂ ਅਸੀਂ ਸੁਧਾਰਿਆ। ਅਸੀਂ ਚਾਹੁੰਦੇ ਹਾਂ ਕਿ ਐਵੇਂ ਹੀ ਅਸੀਂ ਨਾਲ ਦੀ ਲੱਗਦੀਆਂ ਕਲੋਨੀਆਂ like Sunrise, Karol Bagh, Green Avenue, Central Town, ਇਹ ਸਾਰੇ ਨੂੰ ਅਸੀਂ ਆਪਣੀ ਵਰਗੀ ਕਲੋਨੀ, ਸਿੰਗਲ ਕਲੋਨੀ ਬਣਾਉਣਾ ਚਾਹੁੰਦੇ ਹਾਂ।
ਇਹ ਪੋਸ਼ ਏਰੀਆ ਮੰਨਿਆ ਜਾਂਦਾ ਹੈ ਕਿ ਕਹਿੰਦੇ BRS ਨਗਰ ਦੇ ਨਾਲ ਲੱਗਦੇ ਸਾਰੇ ਪੋਸ਼ ਏਰੀਆ, ਫੇਰ ਵੀ ਇੱਥੇ ਇੱਦਾਂ ਦੇ ਹਾਲਾਤ।
ਸਰ, ਪੋਸ਼ ਏਰੀਆ ਲਈ ਤੁਸੀਂ ਕਿਸੇ ਵੇਲੇ ਸੜਕਾਂ 'ਤੇ ਲੈ ਕੇ ਚੱਲੋ ਕੈਮਰੇ ਨੂੰ, ਪਤਾ ਲੱਗ ਜੂਗਾ ਕਿਹੋ ਜਿਹਾ ਹਾਲ ਆ ਸਾਡਾ।
ਗੱਲ ਤੇ ਉਹੀ ਹੈ ਨਾ ਜੀ, ਉਹ ਕਾਰਪੋਰੇਸ਼ਨ ਦੇ ਵਿੱਚ ਨੇ, ਇਹ ਕਾਰਪੋਰੇਸ਼ਨ ਤੋਂ ਬਾਹਰ ਨੇ।
ਉੱਥੇ ਤਾਂ ਫਿਰ ਕਾਰਪੋਰੇਸ਼ਨ ਵਾਲੇ ਸੁਣ ਲੈਂਦੇ ਆ, ਅਸੀਂ ਕਾਰਪੋਰੇਸ਼ਨ ਤੋਂ ਬਾਹਰ ਬੈਠੇ ਹਾਂ।
ਜੀ, ਕਾਰਪੋਰੇਸ਼ਨ ਤੋਂ ਬਾਹਰ ਹੈਗੇ ਜੀ।
ਉਹਦੇ ਸੜਕ ਟੱਪਣ ਦੇ ਨਾਲ ਹੀ ਪਤਾ ਲੱਗ ਜਾਂਦਾ।
ਪਿੰਡ ਵਾਲੇ ਸਾਡਾ ਪਿੰਡ ਵਾਲੇ ਸਾਡੇ ਕੋਈ ਵੀ ਸਰਪੰਚ ਸਾਡੀ ਸੁਣਵਾਈ ਨਹੀਂ ਕਰਦਾ, ਗੇੜੇ ਮਾਰੀ ਜਾਓ। ਈਵਨ ਕਿ ਜੇ ਕਿਸੇ ਨੇ ਆਧਾਰ ਕਾਰਡ ਵੀ ਚੇਂਜ ਕਰਾਉਣਾ ਤਾਂ ਉਹਦੇ ਜੇ ਸਰਪੰਚ ਦੀ ਲੋੜ ਪੈਂਦੀ ਸਾਈਨ ਕਰਾਉਣ ਦੀ, ਤਾਂ ਉਹ ਸਾਈਨ ਨਹੀਂ ਕਰਦੇ। ਉਹ ਕਹਿੰਦੇ ਅਸੀਂ ਨਹੀਂ ਸਾਈਨ ਕਰਨਾ। ਉਹ ਵਿਚਾਰਾ ਕਿਤੋਂ ਨਾ ਕਿਤੋਂ ਹੋਰ ਕਰਕੇ ਆਪਣਾ ਆਧਾਰ ਕਾਰਡ ਚੇਂਜ ਕਰਾਉਂਦਾ। ਵੋਟਰ ਕਾਰਡ ਉਹਨਾਂ ਦੇ ਨਹੀਂ ਬਣੇ ਹੋਏ। ਜਦਣ ਦੇ ਆਏ ਆ, ਇਹਨਾਂ ਨੇ ਵੋਟਰ ਕਾਰਡ ਹੀ ਨਹੀਂ ਬਣਨ ਦਿੱਤੇ। ਅੱਧੀ ਤੋਂ ਜ਼ਿਆਦਾ ਕਲੋਨੀ ਦੇ ਵਿੱਚ ਵੋਟਰ ਕਾਰਡ ਨਹੀਂ ਬਣੇ ਹੋਏ ਜੀ।
ਮੇਰਾ ਆਪਣਾ ਵੋਟਰ ਕਾਰਡ ਅੱਜ ਲਗਭਗ ਲਾਸਟ ਈਅਰ ਹੀ ਬਣਿਆ ਹੈਗਾ। ਉਸ ਤੋਂ ਪਹਿਲਾਂ ਮੇਰਾ ਵੋਟਰ ਕਾਰਡ ਨਹੀਂ ਬਣਾਇਆ, ਜਦ ਕਿ ਮੈਂ ਬਹੁਤ ਪਹਿਲੇ ਦਾ ਇਹਨਾਂ ਦੇ ਪਿੱਛੇ ਪਈ। BRS ਨਗਰ ਸੀ, ਅਸੀਂ ਉੱਥੋਂ ਕਟਵਾ ਤੇ ਇੱਥੇ ਸਾਡੇ ਬਣੇ ਨੇ। ਆ ਹੁਣ ਲਾਸਟ ਈਅਰ ਉਹ ਵੀ ਲੱਕੀ ਜੀ ਨੇ ਕਰਵਾ ਕੇ ਦਿੱਤਾ। ਇਵਨ ਮੇਰੇ ਕੋਲ ਪ੍ਰੂਫ ਹੈ ਕਿ ਲੱਕੀ ਜੀ ਨੇ ਆਪਣੇ ਆਨਲਾਈਨ ਕਰਵਾ ਕੇ ਦਿੱਤਾ ਕਿ ਇਹ ਤੁਹਾਡਾ ਬਣ ਗਏ ਨੇ। ਆ ਹੁਣ ਚੈੱਕ ਕੀਤਾ ਜੀ, ਮੇਰੇ ਵੋਟਰ ਕਾਰਡ ਬਣੇ ਹੋਏ ਨੇ ਵੋਟਰ ਕਾਰਡ।
ਠੀਕ ਹੈ।
Thank you ਜੀ।
ਕਿਵੇਂ ਦੇਖਦੇ ਹੋ ਕਿ ਲੱਕੀ ਇਲੈਕਸ਼ਨ 'ਚ ਖੜੇ ਹੋਣ ਜਾ ਰਹੇ ਹੈਗੇ ਨੇ ਤੇ ਕਿੱਦਾਂ ਦੇਖਦੇ ਹੋ ਉਮੀਦਵਾਰ?
ਸਰ, ਪਹਿਲਾਂ ਤਾਂ ਮੈਂ ਹਾਈ ਕਮਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਲੱਕੀ ਜੀ ਨੂੰ ਬਲਾਕ ਸਮਿਤੀ ਦੀ ਟਿਕਟ ਦੇ ਕੇ ਨਿਵਾਜਿਆ।
ਜੀ।
ਅਤੇ ਅਸੀਂ ਇਹਨਾਂ ਨੂੰ ਪੂਰਾ ਭਰੋਸਾ ਵੀ ਦਿੱਤਾ ਮੁਹੱਲੇ ਵੱਲੋਂ ਵੀ ਅਤੇ ਅਲੱਗ ਅਲੱਗ ਕਲੋਨੀਆਂ 'ਚ ਜਾ ਕੇ ਵੀ, ਜਿੱਦਾਂ ਇਹਨਾਂ ਨੂੰ ਪੂਰਾ ਸਮਰਥਨ ਮਿਲ ਰਿਹਾ ਵੀ ਸਾਨੂੰ ਲੱਗਦਾ ਸਾਡੀ ਸੀਟ ਮਤਲਬ ਜ਼ਿਆਦਾ ਮਾਰਜਨ 'ਤੇ ਨਿਕਲੂਗੀ। ਹੁਣ ਜਿੱਦਾਂ ਮੈਡਮ ਨੇ ਵੀ ਦੱਸਿਆ, ਇਹਨਾਂ ਦਾ ਸੈਂਟਰ ਟਾਊਨ ਆ, ਅਸੀਂ ਆ ਗਏ ਆਪਾਂ ਸਨਰਾਈਜ਼ ਗ੍ਰੀਨ 'ਚ ਆ, ਕਿਰਨ ਵਿਹਾਰਪੁਰੇ 'ਚ। ਮਤਲਬ ਜਦੋਂ ਦਾ ਇਹਨਾਂ ਨੇ ਪੈਰ ਰੱਖਿਆ, ਟਿਕਟ ਦਾ ਅਨਾਉਂਸ ਹੋਇਆ, ਅਤੇ ਉਹਨਾਂ ਨੂੰ ਭਾਜੜਾਂ ਪਈਆਂ ਪਈਆਂ ਵੀ ਆ ਲੱਕੀ ਕਿੱਥੋਂ ਆ ਗਏ।
ਹੂੰ ਹੂੰ ਤੇ ਆਪਣਾ ਲੱਕੀ ਦੇ ਫਿਰ ਪੂਰੀ ਸਪੋਰਟ ਹੁਣ?
ਹਾਂਜੀ, ਪੂਰੀ ਤੁਹਾਡੇ ਸਾਹਮਣੇ ਹੀ ਆ, ਦੇਖੋ ਹਾਲਤ ਦੇਖੋ।
ਹੂੰ
ਬਾਹਰ ਤੁਸੀਂ ਇੱਥੋਂ ਨਿਕਲ ਕੇ ਹੀ ਆਏ ਹੋ ਵੀ ਲੋਕੀ ਕਿੱਦਾਂ ਖੜ੍ਹੇ ਆ ਇਹਨਾਂ ਦੇ ਸਮਰਥਨ ਲਈ।
ਹੂੰ ਹੂੰ
ਅਤੇ ਬਾਕੀ ਸੜਕਾਂ ਦੀ ਗੱਲ ਆਈ, ਤੁਸੀਂ ਨਿਕਲ ਕੇ ਹੀ ਆਏ ਹੋ, ਸੜਕਾਂ ਦਾ ਕੀ ਹਾਲ ਹੈ।
ਮੇਨ ਸੜਕਾਂ ਦੇ ਮੁੱਦੇ ਬਾਰ-ਬਾਰ ਇੱਥੇ ਇਹਦੇ ਹੋਰ ਬੜੇ ਮੁੱਦੇ ਹੈਗੇ ਆ।
ਸੜਕਾਂ ਦੇ ਤੁਹਾਡੇ ਆ ਸਾਹਮਣੇ ਆ ਦੇਖੋ, ਆ ਲੁੱਟਾਂ ਖੋਹਾਂ, ਨਸ਼ਾ, ਇਹਨਾਂ ਦੀ ਦੇਣ ਹੈ।
ਤੇ ਕਿਸ ਤਰ੍ਹਾਂ ਲੱਕੀ ਜੀ ਪਹਿਲੇ ਆਧਾਰ 'ਤੇ ਕਿਹੜਾ ਕੰਮ ਕਰਨਗੇ, ਕੀ ਉਮੀਦ ਜਤਾ ਕੇ ਲੋਕਾਂ ਵਿੱਚ ਵਿਚਰਨਗੇ?
ਹੁਣ ਇਹ ਤਾਂ ਪਹਿਲਾਂ ਜਾ ਰਹੇ ਵੀ ਤੁਹਾਡੇ ਸੜਕਾਂ ਦਾ, ਸੀਵਰੇਜ ਦਾ, ਫਿਰ ਹੌਲੀ ਹੌਲੀ ਪੁਲਿਸ ਦਾ ਵੀ ਇਹਨਾਂ ਨੂੰ ਆਹ ਗਸ਼ਤ ਵਧਾਈ ਜਾਵੇ।
ਟਾਈਮ ਬਹੁਤ ਥੋੜ੍ਹਾ ਬਾਈ, ਇੰਨੀ ਜਲਦੀ ਕਿਵੇਂ ਕੰਮ ਹੋਣਗੇ ਜੀ?
ਜੀ, ਟਾਈਮ ਅਸੀਂ ਤਾਂ ਨਿਕਲੇ ਪਏ 24 ਘੰਟੇ ਦੀ ਸਾਡੇ।
ਕਿਆ ਪਿੰਡਾਂ ਦੇ ਵਿੱਚ ਕੈਮਰੇ ਵੀ ਲਗਾਏ ਜਾਣਗੇ? ਕਿਉਂਕਿ ਅਕਸਰ ਕਿਹਾ ਜਾਂਦਾ ਪਿੰਡਾਂ ਦੇ ਵਿੱਚ ਇੱਦਾਂ ਦਾ ਪਿੰਡ ਬਣਾ ਦਿੱਤੇ ਜਾਣਗੇ ਸ਼ਹਿਰਾਂ ਵਰਗੇ।
ਪਰ ਇਹਨਾਂ ਨੇ ਕੁਛ ਪਰ ਇਹਨਾਂ ਨੇ ਇੱਦਾਂ ਤਾਂ ਕੁਛ ਨਹੀਂ ਕੀਤਾ।
ਨਹੀਂ, ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ, ਇਸ ਕਲੋਨੀ ਵੱਲੋਂ ਤਾਂ ਇਹਨਾਂ ਦੇ ਅੱਗੇ ਹੋ ਕੇ ਇਹਨਾਂ ਦੀ ਨੁਮਾਇੰਦਗੀ ਦੇ ਵਿੱਚ ਕਾਫੀ ਕੁਛ ਹੋ ਰਿਹਾ ਸੀ। ਗੇਟ ਲਾਏ ਆ, ਸਿਕਿਉਰਿਟੀ ਰੱਖੀ ਹੈ, ਲਾਈਟਾਂ ਲੂਟਾਂ ਤੁਸੀਂ ਦੇਖਿਓ ਹੁਣ, ਇਹ ਇਹਨਾਂ ਦੀ ਰਹਿਨੁਮਾਈ 'ਚ ਹੋਇਆ ਸਰ।
ਅੱਛਾ ਜੀ। ਤੇ ਕੈਮਰੇ ਵੀ ਲੱਗਣਗੇ ਪਿੰਡਾਂ ਦੇ ਵਿੱਚ, ਦਾਦ ਪਿੰਡ ਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਸੈਂਟਰ ਤੋਂ ਫੰਡ ਆਊਗਾ ਤਾਂ ਉਹ ਕਿਤੇ ਨਾ ਯੂਟੀਲਾਈਜ਼ ਹੋਊਗਾ ਹੀ। ਹੁਣ ਇਹਨਾਂ ਨੂੰ ਇੰਨਾ ਫੰਡ ਮਿਲਿਆ, ਉਹਨਾਂ ਨੇ ਆਪਣੇ ਪਾਰਕਾਂ 'ਤੇ ਲਾਤਾ ਜਿਹੜੇ ਗਾਉਂ ਦੇ ਹੈ। ਆ ਸਾਡਾ ਪਿੱਛੇ ਪਾਰਕ ਹੈ, ਅਸੀਂ ਆਪ ਮੁਹੱਲੇ 'ਚੋਂ ਇਕੱਠੇ ਕਰਕੇ ਉੱਥੇ ਮੇਨਟੇਨੈਂਸ ਕਰਦੇ ਪਏ।
ਠੀਕ ਹੈ।
ਕੀ ਨਾਮ ਹੈ?
ਮੇਰਾ ਨਾਮ ਮਾਧਵੀ ਮਲਹੋਤਰਾ ਜੀ, ਮੈਂ ਸੈਂਟਰ ਟਾਊਨ ਤੋਂ ਬਿਲੋਂਗ ਕਰਦੀ ਹਾਂ। ਸਾਡਾ ਸੇਮ ਦਾਦ ਪਿੰਡ ਲੱਗਦਾ। ਤੇ ਪਹਿਲਾਂ ਤਾਂ ਮੈਂ ਪ੍ਰੈਸ ਦਾ ਇਹਦਾ ਧੰਨਵਾਦ ਕਰਦੀ ਹਾਂ ਕਿ ਜੋ ਕਿ ਤੁਸੀਂ ਕਵਰ ਕਰਨ ਆਏ ਹੋ ਲੱਕੀ ਜੀ ਨੂੰ। ਅਸੀਂ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ ਕਿਉਂਕਿ ਇਹਨਾਂ ਨੂੰ ਟਿਕਟ ਮਿਲੀ ਹੈ, ਲੋਕਾਂ ਨੇ ਐਪਰੀਸ਼ੀਏਟ ਕੀਤਾ ਹੈ। ਇੱਥੇ ਨਾ ਥੋੜ੍ਹਾ ਜਿਹਾ ਪ੍ਰੋਬਲਮ, ਮੈਂ ਪਾਰਟੀਬਾਜੀ ਨਾ ਕਰਦੇ ਹੋਏ, ਕਾਂਗਰਸ, ਆਪ ਜਾਂ ਅਕਾਲੀ ਦੀ ਮੈਂ ਗੱਲ ਨਾ ਕਰਦੇ ਹੋਏ, ਮੈਂ ਸਿਰਫ ਅਸੀਂ ਲੋਕ ਇਹਦੇ ਤੇ ਜਿਹੜਾ ਵੀ ਜੋ ਸਾਡਾ ਚੁਣਿੰਦਾ ਪਰਸਨ ਹੋਣਾ ਚਾਹੀਦਾ ਨਾ, ਉਹ ਇੱਦਾਂ ਦਾ ਹੋਣਾ ਚਾਹੀਦਾ ਲੱਕੀ ਵਰਗਾ ਕਿ ਕਮ ਸੇ ਕਮ ਪ੍ਰੋਬਲਮ ਸੋਲਵ ਕਰ ਸਕਣ ਉਹ। ਜਿੱਦਾਂ ਕਿ ਮੈਂ ਗੱਲ ਕਰਾਂ ਮੇਰੇ ਏਰੀਏ ਦੀ, ਸਾਡੀਆਂ ਸੜਕਾਂ ਹੀ ਨਹੀਂ ਬਣੀਆਂ ਅਜੇ ਤੱਕ। ਅਸੀਂ ਆਪ ਨੂੰ ਸਪੋਰਟ ਬਹੁਤ ਕੀਤਾ, ਮੈਂ ਡੋਰ ਟੂ ਡੋਰ ਗਈ ਹਾਂ ਆਪ ਲਈ, ਪਰ ਲੇਕਿਨ ਹੋਇਆ ਕਿ ਵਨ ਆਫ the ਡੇ ਜਦੋਂ ਅਸੀਂ ਆਈ ਵਾਰੀ ਸਾਨੂੰ ਸੜਕਾਂ ਬਣਾਉਣ ਦੀ, ਇੱਕੋ ਹੀ ਪ੍ਰੋਬਲਮ ਸੀ ਸਾਡੇ ਏਰੀਏ 'ਚ ਸੜਕਾਂ ਦੀ, ਸਾਨੂੰ ਕਿਸੇ ਨੇ ਨਹੀਂ ਸੁਣਿਆ। ਲੱਕੀ ਬਿਨਾਂ ਮਕਸਦ ਤੋਂ, ਮਤਲਬ ਉਹਨਾਂ ਨੂੰ ਕੋਈ ਲਾਲਚ ਨਹੀਂ ਸੀ ਟਿਕਟ ਦਾ ਜਾਂ ਖੜਨ ਦਾ, ਉਹ ਤਾਂ ਵੀ ਲੋਕਾਂ ਦੇ ਕੰਮ ਕਰ ਰਹੇ ਸੀ, ਵੈਦਰ ਉਹ ਮੰਦਰ ਦੇ ਸੀ ਚਾਹੇ ਉਹ ਸਾਡੇ ਏਰੀਏ ਦੇ ਸੀ। ਸਾਨੂੰ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ ਆਪਣੇ ਐਮਐਲਏ ਨੂੰ ਲੱਭਣ ਦੀ ਬਜਾਏ ਅਸੀਂ ਲੱਕੀ ਨੂੰ ਲੱਭਦੇ ਹਾਂ ਕਿ ਸਾਡਾ ਹੱਲ ਕੌਣ ਕਰੇਗਾ। ਲੱਕੀ ਨੂੰ ਫੋਨ ਕਰ ਲਓ ਰਾਤ ਨੂੰ 12 ਵਜੇ, ਆਹ ਪ੍ਰੋਬਲਮ ਹੈ ਲੱਕੀ, ਲੱਕੀ ਚੋਰ ਆ ਗਏ, ਲੱਕੀ ਚਾਰ ਬੰਦੇ ਲੈ ਕੇ ਆ ਰਹੇ ਨੇ, ਲੱਕੀ ਜੀ ਹੁਣ ਸੜਕਾਂ ਦੇ ਉੱਪਰ ਸੇਟ ਸਾਡੇ ਗੇਟ ਨਹੀਂ ਲੱਗੇ, ਕੀ ਕਰੀਏ? ਮੈਮ, ਅਸੀਂ ਮੀਟਿੰਗਸ ਕਰਦੇ ਹਾਂ, ਹੱਲ ਕਰਕੇ ਦਿੰਦੇ ਹਾਂ। ਇਸ ਤਰ੍ਹਾਂ ਦੇ ਬੰਦੇ ਨੂੰ ਟਿਕਟ ਮਿਲਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਬੰਦੇ ਨੂੰ ਖੜ੍ਹਨਾ ਚਾਹੀਦਾ, ਈਵਨ ਕਿ ਐਮਐਲਏ ਤੱਕ ਇਸ ਤਰ੍ਹਾਂ ਦੇ ਬੰਦੇ ਨੂੰ ਜਾਣਾ ਚਾਹੀਦਾ। ਸਾਡੀ ਲੇਡੀਜ਼ ਵਿੰਗ ਦੀ ਗੱਲ ਕਰਾਂ ਤਾਂ ਸਾਨੂੰ ਬਹੁਤ ਪ੍ਰੋਬਲਮ ਸੈਂਟਰ ਟਾਊਨ 'ਚ ਆਉਂਦੀਆਂ ਤੇ ਉਹਦੇ ਵਿੱਚ ਸਾਨੂੰ ਸਪੋਰਟ ਕਰਦਾ ਇਨਸਾਨ ਤੇ ਸਾਨੂੰ ਬੀਇੰਗ ਅ ਬ੍ਰਦਰ।
ਕਿਵੇਂ ਦੇਖਦੇ ਹੋ ਤੁਸੀਂ ਇਹ ਗੱਲ ਕਹੀਏ ਕਿ ਜਿੱਥੇ ਕੋਈ ਪ੍ਰੋਬਲਮ ਪੈਂਦੀ ਹੈ, ਤੁਸੀਂ ਲੱਕੀ ਜੀ ਨੂੰ ਆਵਾਜ਼ ਮਾਰਦੇ ਹੈਗੇ ਆ ਤੇ ਲੱਕੀ ਜੀ ਆ ਕੇ ਖੜਦੇ ਹੈਗੇ ਆ, ਤੇ ਕਿੱਦਾਂ ਦੇਖਦੇ ਆ ਕਿ ਜਿਹੜੀਆਂ ਹੁਣ ਇਲੈਕਸ਼ਨ ਹੋਣ ਜਾ ਰਹੇ ਆ ਤੇ ਲੱਕੀ ਜੀ ਦੀ ਪੂਰੀ ਸਪੋਰਟ ਹੋਏਗੀ ਜੀ?
ਦੇਖੋ ਜੀ, ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਸੀ ਨਾ, ਬਿਨਾਂ ਕੋਈ ਸਾਡਾ ਕੋਈ ਲਾਲਚ ਨਹੀਂ ਸੀ। ਔਰਤਾਂ ਦਾ ਕੀ ਲਾਲਚ ਹੁੰਦਾ ਕਿ ਘਰ ਸਾਫ਼ ਸੁਥਰੇ ਆਸ-ਪਾਸ ਦਿਖਣ। ਜਦੋਂ ਆਮ ਆਦਮੀ ਪਾਰਟੀ ਖੜੀ ਹੈ ਤੇ ਭਗਵੰਤ ਮਾਨ ਸਾਹਿਬ ਮੇਰੇ ਬਹੁਤ ਹੀ ਚਹੇਤੇ ਚਹੇਤੇ ਆਰਟਿਸਟ ਸਾਡੇ ਨਾਲ ਰਹੇ, ਕਿਉਂਕਿ ਮੈਂ ਵੀ ਇੱਕ ਆਰਟਿਸਟ ਹਾਂ ਤੇ ਮੈਂ ਬਿਨਾਂ ਕੋਈ ਲਾਲਚ ਤੋਂ ਉਹਨਾਂ ਦੀ ਸਪੋਰਟ ਕਰ ਰਹੀ ਸੀ।
ਜੀ।
ਹੋਇਆ ਕੀ ਜੀ, ਅਸੀਂ ਇੱਕੋ ਹੀ ਡਿਮਾਂਡ ਕੀਤੀ ਜੀ, ਸਾਡੀ ਨਾ ਸੈਂਟਰ ਟਾਊਨ ਦੀਆਂ ਸੜਕਾਂ ਬਣਾ ਦਿਓ। ਅਸੀਂ ਐਮਐਲਏ ਸਾਹਿਬ ਜੋ ਬਣੇ ਉਹਨਾਂ ਕੋਲ ਗਏ, ਲੇਕਿਨ ਅੱਜ ਤੱਕ ਕਿਸੇ ਨੇ ਵਿਜ਼ਿਟ ਨਹੀਂ ਕੀਤਾ। ਮੈਂ ਬਲੇਮ ਕਿਸੇ ਨੂੰ ਨਹੀਂ ਕਰ ਰਹੀ, I'm not talking about MLA Sahib, I'm talking about for ਆਪ ਦੀ ਪੂਰੀ ਜਿੰਨੇ ਲੋਕ ਸਾਡੇ ਹਲਕੇ 'ਚੋਂ, ਚਾਹੇ ਉਹ ਕੌਂਸਲਰ ਰਹੇ ਨੇ, ਚਾਹੇ ਉਹ ਸਰਪੰਚ ਪ੍ਰਧਾਨ ਬਣੇ ਨੇ ਜਾਂ ਉਹ ਐਮਐਲਏ ਬਣੇ ਨੇ, ਕਿਸੇ ਨੇ ਆ ਕੇ, ਤੁਸੀਂ ਸਰ ਤੁਹਾਨੂੰ ਨਾ ਇੱਕ ਵਾਰੀ ਸੜਕਾਂ ਜ਼ਰੂਰ ਦੇਖਣੀਆਂ ਚਾਹੀਦੀਆਂ, ਹਾਲ ਦੇਖਣਾ ਚਾਹੀਦਾ। ਬੱਚੇ ਗਿਰ ਰਹੇ ਨੇ, ਸੱਟਾਂ ਵੱਜ ਰਹੀਆਂ ਔਰ ਜਿਹੜੇ ਸਾਡੇ ਵਰਗੇ ਬੱਚੇ ਦਾਦਾ ਦਾਦੀ ਨੇ, ਉਹਨਾਂ ਦੇ ਬੱਚੇ ਗਿਰ ਰਹੇ ਨੇ, ਸਾਨੂੰ ਤਕਲੀਫ ਹੁੰਦੀ ਹੈ।
ਤੁਸੀਂ ਇਹ ਗੱਲ ਕਹੀ ਹੈ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਬਰਾਬਰ ਖੜੀ ਹਾਂ, ਸੀਐਮ ਭਗਵੰਤ ਮਾਨ ਜੀ ਨਾਲ ਖੜੀ ਹਾਂ, ਲੇਕਿਨ ਮੈਂ ਬਿਲਕੁਲ ਉਹ ਵੀ ਆਰਟਿਸਟ ਹੈ, ਤੁਸੀਂ ਵੀ ਆਰਟਿਸਟ ਹੋ, ਪਰ ਆਰਟਿਸਟ ਨੂੰ ਦੇਖ ਕੇ ਆਰਟਿਸਟ ਤੁਹਾਡੇ ਉਹਨਾਂ ਨੇ ਸੁਣੀ ਨਹੀਂ ਜਾਂ ਕਿਵੇਂ?
ਸਾਨੂੰ ਜੀ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ, ਕਿਉਂਕਿ ਇੰਨੀ ਪੁਲਿਸ ਹੁੰਦੀ ਹੈ, ਉਹਨਾਂ ਨੂੰ ਕਦੀ ਮਿਲੇ ਹੀ ਨਹੀਂ ਅਸੀਂ। ਉਹ ਮੇਰੇ ਈਵਨ ਸਾਹਮਣੇ ਆਫਿਸ ਦੇ ਸਾਹਮਣੇ ਆ ਕੇ ਰੁਕਦੇ ਨੇ ਤੇ ਉਹਨਾਂ ਤੱਕ ਜਾ ਹੀ ਨਹੀਂ ਪਾਏ ਅਸੀਂ ਕਦੀ। ਸੀਐਮ ਨੂੰ ਤਾਂ ਮੈਂ ਤਾਂ ਬਲੇਮ ਕਰਾਂ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਕਰਾਂਗੇ ਨਾ ਜਿਹਨੂੰ ਅਸੀਂ ਚੁਣਦੇ ਹਾਂ, ਜਿਹਦਾ ਅਸੀਂ ਲੱਕੀ ਚੁਣ ਰਹੇ ਹਾਂ। ਜੇ ਲੱਕੀ ਗੱਲ ਨਹੀਂ ਗੱਲ ਕਰਨਗੇ ਸਾਡੇ ਨਾਲ ਤਾਂ ਸਾਨੂੰ ਤਕਲੀਫ ਹੋਏਗੀ ਬਹੁਤ।
ਅਸੀਂ ਅੱਜ ਲੱਕੀ ਨੂੰ ਚੁਣ ਰਹੇ ਹਾਂ ਕਿ ਲੱਕੀ ਜੀ ਖੜੋ ਤੁਸੀਂ ਸਾਡੇ ਲਈ।
ਲੋਕਾਂ ਦਾ ਰੁਝਾਵ ਕਿਸ ਤਰ੍ਹਾਂ ਮਿਲ ਰਿਹਾ ਲੱਕੀ ਜੀ ਲਈ?
I think so ਜਿੰਨੀਆਂ ਲੇਡੀਜ਼ ਮੇਰੇ ਸਰਕਲ 'ਚ ਨੇ ਜਾਂ ਸਾਡਾ ਏਰੀਆ ਹੈ, ਲੱਕੀ ਜੀ ਨੂੰ 100% ਸਪੋਰਟ ਕਰ ਰਹੇ ਜੀ, 100%।
ਠੀਕ ਹੈ। ਓਕੇ ਸਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਬਲਾਕ ਸਮਿਤੀ ਨੂੰ ਅੱਜ ਤੁਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਬਣੇ, ਕੀ ਕਹਿਣਾ ਚਾਹੋਗੇ?
ਭਾਈ, ਪਹਿਲਾਂ ਤਾਂ ਕਾਂਗਰਸ ਪਾਰਟੀ ਵੱਲੋਂ ਸਾਨੂੰ ਵੋਟ ਟਿਕਟ ਮਿਲੀ ਹੈ, ਉਹਦੀ ਬਹੁਤ ਬਹੁਤ ਮਿਹਰਬਾਨੀ। ਸਾਨੂੰ ਉਹਨਾਂ ਨੇ ਇੱਕ ਰਾਹ ਦੱਸਿਆ ਵੀ ਅਸੀਂ ਆਪਣੀ ਕਲੋਨੀ ਦਾ, ਆਪਣੇ ਏਰੀਏ ਦਾ, ਦਾਦ ਪਿੰਡ ਦਾ ਇੱਕ ਕੋਈ ਚੰਗਾ ਕੋਈ ਕੰਮ ਕਰਕੇ ਅਤੇ ਆਪਾਂ ਅੱਗੇ ਉਹਨੂੰ ਵਧਾਈਏ। ਸਾਡੇ ਇੱਥੇ ਪਿੰਡ ਦੇ ਵਿੱਚ ਆਮ ਆਦਮੀ ਦੀ ਸਰਕਾਰ ਸੀ, ਉਹਨੇ ਕੁਛ ਨਹੀਂ ਕੀਤਾ। ਅਸੀਂ ਆਪਣੇ ਪੈਸੇ ਲਾ ਕੇ ਸੜਕਾਂ, ਸੀਵਰੇਜ ਸਾਰਾ ਕੁਝ ਪਾਇਆ ਅਤੇ ਸਾਡਾ ਇਸ ਏਰੀਏ 'ਚ ਟੋਟਲ 9000 ਵੋਟ ਹੈ ਜੀ ਅਤੇ ਅੰਦਾਜ਼ਾ ਕੋਈ 7000 ਵੋਟ ਸਾਡੇ ਕਲੋਨੀਆਂ ਦੀ ਹੈ, ਜਿਹਦੀਆਂ ਸੜਕਾਂ ਦਾ ਬੁਰਾ ਹਾਲ ਹੈ, ਸੀਵਰੇਜ ਹੈ ਨਹੀਂ।
ਕਿੰਨੀ ਆਬਾਦੀ ਹੈ ਇਸ ਏਰੀਏ 'ਚ?
ਅਸੀਂ ਉਸ ਸਾਰੇ ਨੂੰ ਇੱਕ ਵਾਰ ਆਪਣੇ ਬਲਾਕ ਸਮਿਤੀ ਦੇ ਬਣਨ ਤੋਂ ਬਾਅਦ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਵੱਧ ਤੋਂ ਵੱਧ ਅਸੀਂ ਉਹਨੂੰ ਠੀਕ ਕਰ ਸਕੀਏ, ਅਸੀਂ ਉਹਨੂੰ ਠੀਕ ਕਰਾਂਗੇ।
ਕਿੱਥੋਂ ਦੀ ਕਿੱਥੋਂ ਤੱਕ ਏਰੀਆ ਆਉਂਦਾ ਹੈ?
ਇਹ ਸਾਡਾ ਕਈ ਕਲੋਨੀਆਂ ਜੀ, ਇੱਥੋਂ ਕੀਜ਼ ਹੋਟਲ ਦੇ ਕੋਲੋਂ ਸ਼ੁਰੂ ਹੋ ਜਾਂਦੇ ਆ, ਸਨਰਾਈਜ਼, ਕਿਰਨ ਵਿਹਾਰ, ਟੋਟਲ 22 20 22 ਕਲੋਨੀਆਂ, ਸੈਂਟਰਲ ਟਾਊਨ ਜਿਹਦੀ ਸੜਕਾਂ ਦਾ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ। ਉਸ ਤੋਂ ਬਾਅਦ ਅੱਗੇ ਕਰੋਲ ਬਾਗ, ਫਰੈਂਡਸ ਕਲੋਨੀ, ਦਾਦ ਪਿੰਡ ਦੀਆਂ ਕਲੋਨੀਆਂ ਅੰਦਰ ਨਾਲ ਬਹੁਤ ਛੋਟੀਆਂ ਛੋਟੀਆਂ ਕਲੋਨੀਆਂ ਜਿਨ੍ਹਾਂ ਵਿੱਚ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਸਾਡਾ ਇੰਨਾ ਕੁ ਹਾਲ ਮਾੜਾ ਹੁੰਦਾ ਵੀ ਗੱਡੀਆਂ ਰੋਜ਼ ਗਿਰੀਆਂ ਹੀ ਹੁੰਦੀਆਂ ਵਿੱਚ। ਅਸੀਂ ਉਹ ਸਾਰੀਆਂ ਸੜਕਾਂ ਬਣਵਾਵਾਂਗੇ, ਸਾਰਾ ਕੁਛ ਉੱਥੇ ਆਪੇ ਅਸੀਂ ਕੰਮ ਦੇਖਾਂਗੇ ਆਪਣਾ।
ਕਹਿੰਦੇ ਕਾਂਗਰਸ ਦੀ ਸਰਕਾਰ ਤਾਂ ਹੈ ਨਹੀਂ, ਅਗਰ ਕਾਂਗਰਸ ਜਿੱਤਦੀ ਹੈ ਤਾਂ ਫਿਰ ਕਿਸ ਤਰ੍ਹਾਂ ਇਹ ਪੈਸਾ ਆਏਗਾ?
ਇਹ ਪੈਸਾ ਜੀ ਸਾਰਾ ਸੈਂਟਰ ਤੋਂ ਆਉਂਦਾ ਜੀ, ਅੱਗੇ ਵੀ ਆਉਂਦਾ ਵਾ, ਇਹ ਸਰਕਾਰ ਲਾਉਂਦੀ ਨਹੀਂ। ਪੈਸਾ ਜਿਹੜਾ ਸੈਂਟਰ ਤੋਂ ਆਉਂਦਾ, ਇਹ ਪੰਚਾਇਤਾਂ ਪਤਾ ਨਹੀਂ ਕੀ ਕਰ ਰਹੀਆਂ, ਉਹ ਪੈਸਾ ਜਿਹੜਾ ਸਾਡੇ ਕਲੋਨੀਆਂ 'ਤੇ ਲੱਗਦਾ ਹੀ ਨਹੀਂ। ਹੁਣ ਅਸੀਂ ਜਿਹੜਾ ਪੈਸਾ ਉਹ ਸਿੱਧਾ ਸਰਕਾਰ ਤੋਂ, ਸੈਂਟਰ ਤੋਂ ਲੈ ਕੇ ਇੱਥੇ ਲਾਵਾਂਗੇ। ਇਹ ਨਹੀਂ ਵੀ ਸਾਨੂੰ ਸੈਂਟਰ ਤੋਂ ਪੈਸਾ ਨਹੀਂ ਆਇਆ, ਬਹੁਤ ਪੈਸਾ ਆਇਆ, ਪਰ ਇਹਨਾਂ ਨੇ ਕਦੇ ਅੱਗੇ ਲਾਇਆ ਹੀ ਨਹੀਂ ਹੈ।
ਤੁਸੀਂ ਕਿਹਾ ਕਿ ਇੱਥੇ ਤੁਹਾਡੇ ਇੱਥੇ ਸਰਪੰਚ ਵਗੈਰਾ ਹੈਗੇ ਕੋਈ?
ਹਾਂਜੀ, ਸਾਡੇ ਸਰਪੰਚ ਹੈ ਜੀ, ਆਮ ਆਦਮੀ ਪਾਰਟੀ ਤੋਂ ਸਰਪੰਚ ਹੈ, ਉਹ ਲੱਗੇ ਆ, ਪਰ ਉਹ ਸਾਡੇ ਤੋਂ ਪੈਸੇ ਲੈ ਕੇ ਅਸੀਂ ਉੱਥੇ ਕੰਮ ਕਰ ਰਹੇ ਹਾਂ।
ਜਿਹੜੀ
ਜਿਹੜੀਆਂ ਵੀ ਸੜਕਾਂ ਸੀਵਰੇਜ ਪੈ ਰਹੀਆਂ, ਕਲੋਨੀ ਵਾਲੇ ਆਪਣੇ ਹੀ ਪੈਸੇ ਨਾਲ ਪਵਾ ਰਹੇ ਆ।
ਆਮ ਆਦਮੀ ਪਾਰਟੀ ਕਹਿ ਰਹੀ ਅਸੀਂ ਤਾਂ ਸਿੱਖਿਆ ਕ੍ਰਾਂਤੀ ਲਿਆਂਦੀ ਆ, ਸਾਰਾ ਕੁਝ ਲਿਆਤਾ, ਫ੍ਰੀ ਕਰਤਾ, ਬਿਜਲੀ ਫ੍ਰੀ ਕਰਤੀ ਆ, ਤਾਂ ਅਸੀਂ ਸਾਰਾ ਪੈਸਾ ਤਾਂ ਉੱਥੇ ਲਾ ਹੀ ਰਹੇ ਹਾਂ ਸੈਂਟਰ ਤੋਂ ਲੈ ਕੇ।
ਸਰ, ਜਿਹੜੀਆਂ ਸਕੂਲ ਬਣਿਆ ਸਾਰੇ ਬੰਦ ਹੋ ਗਏ ਜੀ, ਤੁਹਾਨੂੰ ਵੀ ਸਭ ਨੂੰ ਪਤਾ ਵਾ, ਠੀਕ ਹੈ ਜੀ। ਸੋ ਕੋਈ ਵੀ ਪੈਸਾ ਜਿਹੜਾ ਸੈਂਟਰ ਤੋਂ ਆਇਆ ਉਹ ਸਕੂਲਾਂ ਦੇ ਅੱਗੇ ਲੱਗਿਆ ਹੀ ਨਹੀਂ ਹੈ। ਨਰੇਗਾ ਦੀ ਇਹਨਾਂ ਦੇ ਹੈਗੇ ਆ, ਨਰੇਗਾ ਦੇ ਕੋਈ ਵੀ ਬੰਦੇ ਸਾਡੇ ਕਲੋਨੀ 'ਚ ਕਿੰਨੇ ਸਾਰੇ ਕਲੋਨੀਆਂ ਦੇ ਬੈਠੇ ਆ ਅਸੀਂ, ਪੁੱਛ ਲਓ ਕਿਤੇ ਵੀ ਨਰੇਗਾ ਦੇ ਕਦੇ ਵੀ ਕੋਈ ਬੰਦਾ ਨਹੀਂ ਲੱਗਾ। ਉਹ ਪੈਸਾ ਕਿੱਥੇ ਜਾ ਰਿਹਾ ਕੋਈ ਪਤਾ ਨਹੀਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਗੱਲ ਕੀਤੀ ਸਕੂਲਾਂ ਦੀ ਇਹਦੀ, ਅਤੇ ਬਾਕੀ ਸੜਕਾਂ ਸੁੜਕਾਂ ਦਾ ਹਾਲ ਤੁਸੀਂ ਆਏ ਹੀ ਹੋ ਸਾਡੇ ਰਾਹ 'ਚ ਤੇ ਦੇਖਿਆ ਹੀ ਆ ਕੀ ਹਾਲ ਹੈ।
ਤੇ ਆਰਟੀਓ ਦਫ਼ਤਰ ਵੀ ਬੰਦ ਕਰ ਦਿੱਤਾ, ਕਹਿੰਦੇ ਸੀ ਆਨਲਾਈਨ ਹੋ ਜਾਏਗਾ ਆਰਟੀਓ ਦਫ਼ਤਰ, ਤਾਂ ਕਿੰਨੀ ਸੁਵਿਧਾ ਮਿਲ ਗਈ ਲੋਕਾਂ ਨੂੰ?
ਆਰਟੀਓ ਦਫ਼ਤਰ ਦਾ ਹੁਣ ਸਾਰੇ ਬੰਦਿਆਂ ਨੂੰ ਪਤਾ ਵੀ ਅੱਜ ਦੀ ਡੇਟ 'ਚ ਨਾ ਕਿਸੇ ਦਾ ਲਾਇਸੈਂਸ ਬਣ ਰਿਹਾ, ਡਰਾਈਵਿੰਗ ਲਾਇਸੈਂਸ, ਨਾ ਕੋਈ ਕਾਪੀਆਂ ਕਲੀਅਰ ਹੋ ਰਹੀਆਂ ਸਕੂਟਰਾਂ ਦੀਆਂ, ਸਾਰੇ ਕਾਰਾਂ ਦੀਆਂ। ਇੱਕ ਬੰਦੇ ਨੂੰ, ਆਮ ਬੰਦੇ ਨੂੰ ਸਹੂਲਤ ਦੀ ਬਜਾਏ ਹੋਰ ਫਸ ਗਏ ਆ। ਆਰਟੀਓ ਦਫ਼ਤਰ 'ਤੇ ਵੱਡੇ ਵੱਡੇ ਤਾਲੇ ਲੱਗੇ ਹੋਏ ਆ, ਬੰਦੇ ਲੱਭਦੇ ਨਹੀਂ ਉੱਥੇ ਕੋਈ। ਠੀਕ ਹੈ ਨਾ ਜੀ? ਅਸੀਂ ਇਹ ਚੀਜ਼ਾਂ ਨੂੰ ਕੰਟਰੋਲ ਕਰਨ ਦੀ, ਅੱਗੇ ਸਰਕਾਰ ਆਉਂਦੀ ਹੈ ਤੇ ਅਸੀਂ ਇਸ ਚੀਜ਼ਾਂ ਨੂੰ ਫੇਰ ਦੀ ਬਹਾਲ ਕਰਾਂਗੇ, ਸਾਰਾ ਕੁਝ ਫੇਰ ਦੀ ਲਿਆਵਾਂਗੇ ਆਪਣੇ ਤਰੀਕੇ ਨਾਲ ਤਾਂ ਕਿ ਸਾਰਾ ਕੁਝ ਸੈੱਟ ਹੋਵੇ।
ਜਿਹੜੀਆਂ ਦੂਸਰੀਆਂ ਸਰਕਾਰਾਂ ਉਹ ਕਹਿ ਰਹੀਆਂ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਹੀ ਨਹੀਂ ਖਤਮ ਹੋ ਰਿਹਾ ਤੇ ਕਾਂਗਰਸ ਕਿੱਦਾਂ ਅੱਗੇ ਵਧੇਗੀ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ, ਅਸੀਂ ਸਾਰੇ ਇਕੱਠੇ ਹਾਂ ਜੀ। ਅਸੀਂ ਸਾਰੇ ਇਕੱਠੇ ਹੋ ਕੇ ਹੀ ਕੰਮ ਹੁੰਦਾ ਹੁੰਦਾ ਜੀ, ਕਦੇ ਵੀ ਨਹੀਂ ਹੁੰਦਾ ਹੁੰਦਾ ਵੀ ਇਕੱਲੇ ਲਾਗੇ ਕਾਟੋ ਕਲੇਸ਼ ਆ ਕੋਈ। ਸਾਰੀ ਕਾਂਗਰਸ ਇਕੱਠੇ ਦੀ ਇਕੱਠੀ ਚੱਲੂਗੀ ਜੀ, ਇਕੱਠੀ ਹੀ ਆ।
ਰਾਜਾ ਵੜਿੰਗ ਵੱਲੋਂ ਕਿਹਾ ਉਹਨਾਂ ਦੇ ਹਲਕੇ ਦੇ ਵਿੱਚ ਹਾਲੇ ਤੱਕ ਕੋਈ ਉਮੀਦਵਾਰ ਨਹੀਂ ਖੜਾ ਹੋ ਪਾਇਆ ਜੀ। ਕੀ ਕਾਰਨ ਕੀ ਹੋ ਸਕਦਾ ਜੀ ਇਹ ਚੀਜ਼?
ਰਾਜਾ ਵੜਿੰਗ ਜੀ ਦੇ ਹਲਕੇ 'ਚੋਂ ਆਪਾਂ ਉਮੀਦਵਾਰ
ਕਿਹੜਾ ਬਲਾਕ ਸਮਿਤੀ ਦਾ? ਨਹੀਂ, ਇਹ ਸਾਡੇ ਨਿਗਾਹ 'ਚ ਨਹੀਂ ਹੈ।
ਇਹ ਸਾਡੀ ਨੌਲੇਜ 'ਚ ਨਹੀਂ ਹੈਗਾ ਜੀ। ਬਾਕੀ ਜੋ ਵੀ ਸਾਨੂੰ ਕਲੀਅਰ ਹੁੰਦਾ ਜੀ, ਅਸੀਂ ਵੈਸੇ ਸਾਰੇ ਪਾਸੇ ਹੀ ਖੜ੍ਹੇ ਹੋ ਰਹੇ ਹਾਂ ਜੀ। ਹੁਣ ਦਾਦ ਪਿੰਡ ਦੇ ਵਿੱਚ ਅਸੀਂ ਪੂਰੇ ਜ਼ੋਰ ਨਾਲ ਖੜ੍ਹੇ ਹਾਂ ਅਤੇ ਦਾਦ ਪਿੰਡ ਦੇ ਵਿੱਚ ਸਾਡੀ ਵੋਟ ਪੂਰੀ ਖੜ੍ਹੀ ਹੈਗੀ ਆ। ਸਾਰੇ ਅਸੀਂ ਕਲੋਨੀਆਂ ਵਾਲੇ, ਈਵਨ ਕਿ ਪਿੰਡ 'ਚੋਂ ਵੀ ਸਾਡੇ ਨਾਲ ਪੂਰੇ ਬੰਦੇ ਖੜ੍ਹੇ ਆ। ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਜਿਹੜਾ
ਅੱਛਾ, ਜਿੱਤਣ ਤੋਂ ਬਾਅਦ ਤੁਹਾਡੀ ਪਹਿਲੀ ਨੀਤੀ ਕੀ ਹੋਏਗੀ? ਕਿਹੜਾ ਕੰਮ ਐਸਾ ਹੋਊਗਾ ਜਿਹੜਾ ਤੁਸੀਂ ਕਰਨਾ ਚਾਹੋਗੇ?
ਅਸੀਂ ਜੀ ਪਹਿਲਾਂ ਕਲੋਨੀਆਂ ਦੇ ਵਿੱਚ ਸਾਰਾ ਸੈਂਟਰ ਤੋਂ ਪੈਸਾ ਲਿਆ ਕੇ ਸੜਕਾਂ, ਸੀਵਰੇਜ ਜਰਾ ਸਾਰੀਆਂ ਕਲੋਨੀਆਂ ਦਾ ਪੂਰਾ ਕਰਾਂਗੇ ਤਾਂ ਕਿ ਜਿਹੜਾ ਆਉਣ ਜਾਣ ਵਾਲਾ ਬੰਦਾ ਉਹ ਉੱਥੇ ਘੱਟੋ ਘੱਟ ਤਰੀਕੇ ਨਾਲ ਆ ਤਾਂ ਸਕੇ। ਰਾਤ ਨੂੰ ਡਿੱਗਦੇ ਢੋਂਦੇ ਆਉਂਦੇ ਆ, ਫਾਇਦਾ ਕੀ? ਉਸ ਤੋਂ ਬਾਅਦ ਸਕੂਲਾਂ ਦਾ ਜਿਹੜਾ ਪੈਸਾ ਵਾ ਉਹ ਸਕੂਲਾਂ 'ਤੇ ਲਾ ਕੇ ਉਹਨਾਂ ਨੂੰ ਸਕੂਲਾਂ ਨੂੰ ਬਹਾਲ ਕਰਨ ਦੀ ਕੋਸ਼ਿਸ਼ ਫਿਰ ਤੀ ਕਰਾਂਗੇ ਤਾਂ ਕਿ ਸਕੂਲ ਜਿਹੜਾ ਐਜੂਕੇਸ਼ਨ ਤੋਂ ਬਿਨਾਂ ਕਦੇ ਕੁਛ ਨਹੀਂ ਡਿਵੈਲਪਮੈਂਟ ਹੋ ਸਕਦੀ।
ਦਾਦ ਪਿੰਡ ਦੀ ਗੱਲ ਕਰ ਰਹੇ ਹੋ ਜੀ ਬਾਰ-ਬਾਰ, ਤੇ ਦਾਦ ਪਿੰਡ ਦੇ ਵਿੱਚ ਬੜੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਨੂੰ ਕਿਸ ਤਰ੍ਹਾਂ ਤੁਸੀਂ ਠੱਲ ਪਾਓਗੇ?
ਅਸੀਂ ਜੀ ਦਾਦ ਪਿੰਡ ਦੇ ਵਿੱਚ ਹੁਣ ਉਸ ਤੋਂ ਬਾਅਦ ਸਾਰੇ ਮਾਹੌਲ ਜਦੋਂ ਸਾਡੇ ਕੋਲ ਆ ਜਾਊਗਾ, ਅਸੀਂ ਉਸ ਹਿਸਾਬ ਨਾਲ ਉਹਨੂੰ ਸਾਂਭਾਂਗੇ ਅਤੇ ਸਾਰੇ ਜਦੋਂ ਵਾਰਦਾਤਾਂ ਉਹ ਅਫਸਰਾਂ ਨਾਲ ਕਰਕੇ ਇਮਾਨਦਾਰ ਉਹਨਾਂ ਨੂੰ ਦੇਖ ਕੇ ਅਸੀਂ ਸਾਰਾ ਅਸੀਂ ਕੰਟਰੋਲ 'ਚ ਲਿਆਵਾਂਗੇ।
ਤਾਲਮੇਲ ਕਰ
ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਪਏ ਹੋ, ਕਿੰਨਾ ਕੁ ਪਿਆਰ ਤੁਹਾਨੂੰ ਮਿਲ ਰਿਹਾ ਇਸ ਟਾਈਮ?
ਬਹੁਤ ਭਰਪੂਰਾ ਪਿਆਰ ਹੈ ਜੀ, ਬਹੁਤ ਪਿਆਰ ਕਰ ਰਹੇ ਆ ਸਾਰੇ ਬੰਦੇ। ਸਾਰੀ ਕਲੋਨੀ ਸਾਡੇ, ਸਾਰੀਆਂ ਕਲੋਨੀਆਂ, ਸਾਰਾ ਪਿੰਡ ਸਾਡੇ ਨਾਲ ਚੱਲ ਰਿਹਾ। ਆਮ ਆਦਮੀ ਪਾਰਟੀ ਤੋਂ ਇੰਨੇ ਕੁ ਦੁਖੀ ਆ ਲੋਕੀ ਜਿਹਦਾ ਕੋਈ ਹਿਸਾਬ ਨਹੀਂ।
ਕਿਵੇਂ ਦੇਖਦੇ ਹੋ 2027 ਦੇ ਇਲੈਕਸ਼ਨ ਜਿਵੇਂ ਆਉਣ ਵਾਲੇ ਹੋ ਗਏ ਆ, ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਤੁਹਾਡੇ ਵਾਅਦੇ ਜਿਹੜੇ ਹੈਗੇ ਉਹ ਪੂਰੇ ਕਰਾਂਗੇ, ਪਰ ਕਿਤੇ ਨਾ ਕਿਤੇ ਜਾ ਕੇ ਵਾਅਦੇ ਪੂਰੇ ਨਹੀਂ ਹੋਏ, ਲੋਕਾਂ ਦਾ ਬੇੜਾ ਗਰਕ ਹੋ ਗਿਆ, ਲੋਕਾਂ ਦਾ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਬੇੜਾ ਗਰਕ ਕਰਤਾ।
ਸਰ, ਇਸ ਗੱਲ ਦਾ ਮੈਨੂੰ ਕੋਈ ਗੱਲ ਇਹੋ ਜਿਹੀ ਕਹਿਣ ਦੀ ਲੋੜ ਨਹੀਂ, ਸਾਰੇ ਇੱਕ ਬੱਚੇ ਬੱਚੇ ਨੂੰ ਪਤਾ ਵੀ ਆਮ ਆਦਮੀ ਪਾਰਟੀ ਨੇ ਕੀ ਹਾਲ ਕੀਤਾ। ਆਪਾਂ ਨੂੰ ਉਮੀਦ ਹੈ ਕਿ ਜੇ ਆਪਾਂ 27 'ਚ ਜਿੱਤ ਕੇ ਆ ਗਏ ਹੈ ਤੇ ਇਹ ਸਾਰਾ ਕੁਝ ਕੰਟਰੋਲ ਫੇਰ ਤੀ ਕਰਾਂਗੇ, ਸਾਰਾ ਕੁਝ ਵਾਪਸੀ ਕੰਮ ਸਾਰਿਆਂ ਦੇ ਚੱਲੂਗੇ। ਦੇਖੋ, ਆਪਾਂ ਨੂੰ ਪਤਾ ਵਪਾਰਾਂ ਦਾ ਬੁਰਾ ਹਾਲ ਕਰਤਾ ਸਾਰੇ, ਜਿੱਥੇ ਰਿਸ਼ਵਤ ਕਹਿੰਦੇ ਸੀ ਅਸੀਂ ਬੰਦ ਕਰ ਦਾਂਗੇ, ਉੱਥੋਂ 10-10 ਗੁਣਾ ਹੋ ਗਈਆਂ। ਰਜਿਸਟਰੀਆਂ ਦਾ ਹਾਲ ਆਪਾਂ ਨੂੰ ਸਭ ਨੂੰ ਪਤਾ ਕੀ ਸਾਡੇ ਕਿਤੇ ਗੁੰਡਾਗਰਦੀ, ਜਦੋਂ ਦੇਖੋ ਕਿਤੇ ਗੋਲੀ ਚੱਲ ਪਈ, ਕੁਝ ਚੱਲ ਪਿਆ।
ਗੁੰਡਾਗਰਦੀ।
ਇਹ ਚੀਜ਼ਾਂ ਸਾਰਾ ਕੁਝ ਅਸੀਂ ਕੰਟਰੋਲ 'ਚ ਲਿਆਵਾਂਗੇ।
ਇਹ ਚੀਜ਼ ਤਾਂ ਜੀ ਉਹਨਾਂ ਦੇ ਲੀਡਰ ਸਾਹਿਬਾਨ ਨੇ ਵੀ ਬੜੇ ਖੁੱਲ੍ਹ ਕੇ ਕਿਹਾ ਕਿ ਅਸੀਂ ਸਾਮ ਦਾਮ, ਗੋਲੀ ਮਾਰਨੀ ਪਏ, ਕੋਈ ਬਦਮਾਸ਼ੀ ਕਰਨੀ ਪਏ, ਅਸੀਂ ਸਭ ਕੁਝ ਕਰਾਂਗੇ।
1000 ਰੁਪਇਆ ਮਹੀਨਾ ਦੇਣ ਦਾ ਵਾਅਦਾ ਕੀਤਾ ਇਹਨਾਂ ਨੇ।
ਜਦ ਕਿ ਉਸ ਟਾਈਮ ਚੀਫ ਮਿਨਿਸਟਰ ਸਾਹਿਬ ਖੁਦ ਪ੍ਰੈਜ਼ੈਂਟ ਸੀਗੇ, ਉਹਨਾਂ ਦੇ ਪਾਰਟੀ ਪ੍ਰਧਾਨ ਪੰਜਾਬ ਦੇ ਖੁਦ ਪ੍ਰੈਜ਼ੈਂਟ ਸੀਗੇ, ਅਸੀਂ ਸੁਣਿਆ ਨਹੀਂ। ਇਹ ਓਪਨ ਹੈ ਕਿ ਅੱਜ ਤੱਕ ਐਕਸ਼ਨ ਲਿੱਤਾ ਹੋਵੇ, ਕਿਸੇ ਸਿੰਗਲ ਪਰਸਨ ਨੇ ਲਿੱਤਾ।
ਦੇਖੋ ਜੀ, ਆਪਾਂ ਨੂੰ ਅਕਾਲੀ ਪਾਰਟੀਆਂ ਦੀ ਇੱਕ ਪਤਾ ਲੱਗੀ ਆ, ਉਹਨਾਂ ਦੀ ਆਈ ਆ ਸਾਰੀ, ਸਾਰੇ ਪਾਸੇ ਵਾਇਰਲ ਹੋਈ ਆ ਵੀਡੀਓ ਆਡੀਓ ਕਿ ਡੀਐਸਪੀ ਸਾਹਿਬ ਕਹਿੰਦੇ ਪਏ ਆ ਵੀ ਇੱਥੋਂ ਚੱਕ ਲਓ ਜਿੰਨੇ ਬੰਦੇ ਚੱਕ ਸਕਦੇ ਹੋ।
ਕਿਉਂਕਿ ਗਵਰਨਮੈਂਟ ਉਹਨਾਂ ਦੀ ਹੈ, ਉਹ ਜੋ ਮਰਜ਼ੀ ਕਰਨ।
ਸਾਰਿਆਂ ਨੂੰ ਉਸ ਆਡੀਓ ਬਾਰੇ ਪਤਾ ਵਾ। ਉਹ ਗੁੰਡਾਗਰਦੀ ਜਿਹੜੀ ਆ, ਅਸੀਂ ਸਭ ਤੋਂ ਪਹਿਲਾਂ ਉਹਨੂੰ ਨਕੇਲ ਪਾਵਾਂਗੇ, ਉਹਨੂੰ ਕੰਟਰੋਲ ਕਰਾਂਗੇ ਵੀ ਐਦਾਂ ਕੋਈ ਅਫਸਰਸ਼ਾਹੀ ਨਹੀਂ ਆ ਵੀ ਸਾਰੇ ਜਾਣੇ ਆਪਾਂ ਬਦਮਾਸ਼ ਥੋੜ੍ਹਾ ਰੱਖੇ ਹੋਇਆ। ਪੁਲਿਸ ਵਾਲੇ ਸਾਡੀ ਰੱਖਿਆ ਲਈ ਆ ਕਿ ਸਾਡੇ ਲਈ ਬਦਮਾਸ਼ੀ ਕਰਨੀ ਹੈ ਸਾਡੇ ਤੇ?
ਤੁਹਾਡੇ ਨੇੜੇ ਸਿਟੀ ਸੈਂਟਰ ਹੈ, ਉਹ ਤਾਂ ਅਜੇ ਤੱਕ ਸੈਂਟਰ ਗੌਰਮੈਂਟ ਤੋਂ ਪਾਸ ਨਹੀਂ ਹੋਇਆ ਕਿਸੇ ਵੱਲੋਂ।
ਇਸ ਬਾਰੇ ਜੀ ਸੈਂਟਰ ਦਾ ਆਪਾਂ ਸਿਸਟਮ ਦੇਖਦੇ ਹਾਂ ਜੀ ਕਿੱਦਾਂ ਹੁੰਦਾ। ਇਹਦਾ ਅਦਾਲਤਾਂ ਦੇ ਕੇਸ ਹੈ ਜੀ ਸਾਰੇ, ਜਿੱਦਾਂ ਨਿਬੜੂਗੇ ਉਸ ਹਿਸਾਬ ਨਾਲ ਸਾਰਾ ਕੁਝ ਹੀ ਸੈੱਟ ਹੋਊਗਾ ਜੀ।
ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਗਿਆ ਵੀ ਅਸੀਂ ਸਾਰੇ ਜਿਹੜੇ ਵੀ ਸਾਡੇ ਕੰਮ ਸੀਗੇ ਜਿਹੜੇ ਪੈਂਡਿੰਗ ਸੀ, ਪੂਰੇ ਕਰ ਦਿੱਤੇ ਗਏ ਨੇ, ਕਿ ਕੁਝ ਹੋਰ ਕੰਮ ਐਸੇ ਹੋਣਗੇ ਜਿਹੜੇ ਹਾਲੇ ਤੱਕ ਪੈਂਡਿੰਗ ਨੇ, ਉਹ ਜਲਦੀ ਕਰ ਦੇਵਾਂਗੇ। ਲੱਗਦਾ ਤੁਹਾਨੂੰ ਕੋਈ ਐਸਾ ਕੰਮ ਕਿਹੜਾ ਕੰਮ ਆਇਆ ਜਿਹੜਾ ਉਹਨਾਂ ਨੇ ਕਰਤਾ ਜੀ?
ਤੁਸੀਂ ਇਹ ਦੇਖ ਚੁੱਕੇ ਹੋ ਜੀ, ਸਾਰਿਆਂ ਨੂੰ ਪਤਾ ਵਾ ਵੀ ਕਿਹੜੇ ਕੰਮ ਹੋਏ ਆ। ਜਿਹੜੇ ਹੁੰਦੇ ਸੀ ਉਹ ਵੀ ਬੰਦ ਹੋ ਗਏ ਜੀ। ਰਜਿਸਟਰੀਆਂ ਅੱਜ ਦੀ ਡੇਟ 'ਚ ਹੋ ਨਹੀਂ ਰਹੀਆਂ, ਰਿਸ਼ਵਤਾਂ ਤੇ ਰਿਸ਼ਵਤਾਂ ਵੱਧ ਗਈਆਂ, ਐਨਓਸੀ ਇਹ ਨਹੀਂ ਦਿੰਦੇ, ਨਸ਼ਾ ਜਿੰਨਾ ਮਰਜ਼ੀ ਕਰਾ ਲਓ, ਨਸ਼ਾ ਤੁਹਾਨੂੰ ਇੱਥੇ ਆਮ ਘਰਾਂ 'ਚ ਆਰਾਮ ਨਾਲ ਮਿਲ ਜਾਊਗਾ ਜੀ। ਜਿੰਨਾ ਨਸ਼ਾ ਤੁਸੀਂ ਕਹੋ ਇੱਥੇ ਸਾਰਾ ਮਿਲ ਜਾਂਦਾ। ਕੀ ਆਮ ਆਦਮੀ ਪਾਰਟੀ ਨੇ ਕੀਤਾ ਅੱਜ ਦੀ ਡੇਟ 'ਚ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਕੀ ਹਾਲ ਕੀਤਾ ਵਾ ਸਾਡਾ।
ਲੱਗਦਾ ਤੁਸੀਂ ਜਿੱਤਣ ਤੋਂ ਬਾਅਦ ਜਿਹੜਾ ਨਸ਼ੇ ਦੀ ਗੱਲ ਕੀਤੀ ਜਾ ਰਹੀ ਹੈ, ਉਹਨੂੰ ਠੱਲ ਪਾਇਆ ਜਾਊਗਾ ਤੁਹਾਡੇ ਵੱਲੋਂ?
ਬਿਲਕੁਲ ਪਾਇਆ ਜਾਊਗਾ ਜੀ। ਨਸ਼ੇ ਨੂੰ ਠੱਲ ਤਾਂ ਪਾਉਣ ਦਾ ਇਲਾਵਾ ਆਪਾਂ ਕੋਲ ਕੋਈ ਹੱਲ ਹੀ ਨਹੀਂ ਹੈ। ਆਪਾਂ ਆਪਣੀ ਸਾਰਾ ਯੂਥ ਖਰਾਬ ਕਰੀ ਜਾਂਦੇ ਆ, ਐਜੂਕੇਸ਼ਨ ਡਾਊਨ ਹੋਈ ਜਾਂਦੀ ਹੈ, ਨਸ਼ੇ ਵਧੀ ਜਾਂਦੇ ਆ।
ਵੋਟਰਾਂ ਨੂੰ ਕੀ ਬੇਨਤੀ ਕਰੋਗੇ ਹੁਣ 14 ਦਸੰਬਰ ਨੂੰ VOTING ਹੈ?
ਵੋਟਰਾਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ ਕਿ ਇੱਕ ਵਾਰ ਸਪੋਰਟ ਕਰੋ, ਸਾਰੇ ਨਾਲ ਚੱਲੋ। ਅਸੀਂ ਸਾਰਾ ਕੰਮ ਤੁਹਾਨੂੰ ਪ੍ਰੋਪਰਲੀ ਕਰਕੇ ਤੁਹਾਡੇ ਹਿਸਾਬ ਨਾਲ ਸਾਰਾ, ਤਾਂ ਕਿ ਹਰ ਬੰਦੇ ਨੂੰ ਖੁਸ਼ ਕੀਤਾ ਜਾਵੇ, ਇਹ ਸਾਰੇ ਬੰਦਿਆਂ ਦੇ ਨਾਲ ਚੱਲਾਂਗੇ ਅਸੀਂ।
ਲਿਸਟਾਂ ਉਸੇ ਤਰ੍ਹਾਂ ਪੂਰੀਆਂ ਤੇ ਪਹਿਲੇ ਤਰ੍ਹਾਂ ਇੱਧਰ ਉੱਧਰ ਹੋ ਗਈਆਂ?
ਨਹੀਂ ਜੀ, ਸਾਰਾ ਕੁਝ ਬਹੁਤ ਬੁਰਾ ਹਾਲ ਹੈ ਲਿਸਟਾਂ ਦਾ। ਕਿਸੇ ਦੀ ਇੱਕ ਵੋਟ ਇੱਧਰਲੇ ਵਾਰਡ 'ਚ, ਕਿਤੇ ਕਿਸੇ ਦੀ ਕਿਸੇ ਆ, ਕਿਸੇ ਦੇ ਦੋ ਘਰਾਂ ਦੇ ਬੰਦਿਆਂ ਦੀ ਹੈਗੀ ਆ, ਦੋਵਾਂ ਦੀ ਹੈ ਹੀ ਨਹੀਂ।
ਫਿਰ ਕਿੱਦਾਂ ਲੋਕਾਂ ਨੂੰ ਦੱਸ ਰਹੇ ਹੋ ਤੁਸੀਂ?
ਜੀ ਲੱਭ ਲੱਭ ਕੇ ਅਸੀਂ ਲੱਗੇ ਹੋਏ ਹਾਂ ਆਪਣੇ ਵੱਲੋਂ ਪੂਰਾ ਜ਼ੋਰ ਲਾਉਣ, ਪਰ ਇਹਨਾਂ ਨੇ ਜੋ ਕੁਝ ਕੀਤਾ ਹੋਇਆ ਹਜੇ ਕਿੱਦਾਂ ਕੰਟਰੋਲ ਆ ਰਿਹਾ ਕੋਈ ਆਈਡੀਆ ਨਹੀਂ ਜੀ।
ਮਤਲਬ ਕਿ ਜਿੱਦਾਂ ਕੌਂਸਲਰ ਇਲੈਕਸ਼ਨ ਹੋਇਆ ਉਸੇ ਤਰ੍ਹਾਂ ਬਾਗ ਬਲਾਕ।
ਉਸ ਤੋਂ ਬੁਰਾ ਹੀ ਹਾਲ ਹੈ ਜੀ ਦਾਦਾਂ 'ਚ ਤਾਂ,
ਜੀ।
ਠੀਕ ਹੈ।
ਇੱਥੇ ਬਹੁਤ ਬੁਰਾ ਹਾਲ ਹੈ ਸਰ।
2 ਮਿੰਟ
ਚਲੋ ਜੀ, ਰੋਲ।
ਰੋਲ ਜੀ।
ਸਰ, ਸਮਾਂ ਬਹੁਤ ਘੱਟ ਆ, ਕੰਮ ਬਹੁਤ ਜ਼ਿਆਦਾ ਵਾ। ਕਿਸ ਤਰ੍ਹਾਂ ਲੋਕਾਂ ਨੂੰ ਮਿਲੂਗੇ ਜਾ ਕੇ, ਕਿਸ ਤਰ੍ਹਾਂ ਲੋਕਾਂ ਨੂੰ ਕੀ ਉਮੀਦਾਂ ਲੈ ਕੇ ਜਾਊਂਗੇ ਉਹਨਾਂ ਨੂੰ?
ਸਰ ਸਭ ਨੂੰ ਪਤਾ ਵਾ ਇਸ ਵੇਲੇ ਸਮਾਂ ਚਾਹੇ ਘੱਟ ਹੈ, ਪਰ ਸਭ ਨੂੰ ਪਤਾ ਵੀ ਆਮ ਆਦਮੀ ਪਾਰਟੀ ਦਾ ਕੀ ਹਾਲ ਹੈ। ਸਾਨੂੰ ਹੁਲਾਰਾ ਲੋਕਾਂ ਤੋਂ ਹੀ ਮਿਲਿਆ ਵਾ। ਮੈਂ ਕੋਈ ਇੱਦਾਂ ਨਹੀਂ ਖੜ੍ਹਾ ਹੋਇਆ, ਮੈਨੂੰ ਸਾਰਿਆਂ ਨੇ ਖੜ੍ਹਾ ਕੀਤਾ ਵਾ ਵੀ ਭਾਈ ਸਾਨੂੰ ਇੱਥੇ ਜੋ ਬੁਰਾ ਹਾਲ ਹੋਇਆ ਸਾਡੀ ਕਲੋਨੀਆਂ ਦਾ ਉਹਨੂੰ ਸਾਂਭੋ। ਇਸ ਲਈ ਲੋਕਾਂ ਕੋਲ ਵਿਚਰਦੇ ਤਾਂ ਅਸੀਂ ਹੈਗੇ ਹੀ ਹੈ, ਉਹ ਸਾਡਾ ਕੰਮ ਹੈ, ਸਾਡਾ ਧਰਮ ਹੈ, ਅਸੀਂ ਜਾਣਾ ਹੀ ਜਾਣਾ।
ਪਰ ਜਿੰਨਾ ਹੁਲਾਰਾ ਮੈਨੂੰ ਲੋਕਾਂ ਵੱਲੋਂ ਮਿਲਿਆ ਵਾ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਆ।
ਠੀਕ ਹੈ ਸਰ, thank you.
Congress ਜਿੰਦਾਬਾਦ, ਲੱਕੀ ਪੁਰੀ
ਜਿੰਦਾਬਾਦ। ਪੰਜੇ ਵਾਲਾ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ।
ਪੰਜੇ ਵਾਲਾ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ।
ਪੰਜੇ ਵਾਲਾ ਜਿੱਤੂਗਾ।
ਜਿੱਤ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਦਾਦ ਤੋਂ ਬੈਠੇ ਹਾਂ, ਸਾਰੀ ਕਲੋਨੀ ਵਾਸੀ ਬੈਠੇ ਹਾਂ। ਅਸੀਂ ਇੱਥੋਂ ਦੇ ਸਿਸਟਮ ਤੋਂ ਬਹੁਤ ਦੁਖੀ ਹਾਂ। ਸਾਨੂੰ 10 ਸਾਲ ਹੋ ਗਏ ਇਸ ਸਿਸਟਮ ਦੇ ਨਾਲ ਲੜਦਿਆਂ ਨੂੰ, ਕੋਈ ਸਾਡੀ ਸਰਕਾਰ ਸਾਰ ਨਹੀਂ ਲੈਂਦੀ। ਜਦੋਂ ਪਿਛਲੀ ਟਾਈਮ ਕਾਂਗਰਸ ਦੀ ਸਰਕਾਰ ਸੀਗੀ, ਉਸ ਟਾਈਮ ਅਸੀਂ ਆਪਣੀ ਕਲੋਨੀਆਂ ਸਾਡੀਆਂ ਦੇ ਵਿੱਚ ਸੀਵਰੇਜ ਦਾ ਕੰਮ ਕਾਂਗਰਸ ਨੇ ਪਹਿਲ ਦੇ ਆਧਾਰ ਤੇ ਕੰਮ ਕਰਾਇਆ, ਜੋ ਕਿ ਇਸ ਏਰੀਆ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ। ਪਰ ਕੁਝ ਕਾਰਨਾਂ ਕਰਕੇ ਮੌਕੇ ਤੇ ਸਰਕਾਰ ਬਦਲ ਗਈ। ਉਸ ਟਾਈਮ ਤੇ ਜਦੋਂ ਹੋਇਆ ਤਾਂ ਕੁਝ ਕੰਮ ਸਾਡੇ ਵਿਚਾਲੇ ਰਹਿ ਗਏ, ਜੋ ਕਿ ਅਸੀਂ ਚਾਹੁੰਦੇ ਆ ਵੀ ਹੁਣ 4 ਸਾਲ ਲੰਘ ਗਏ, ਸਰਕਾਰ ਨੇ ਸਾਡੀ ਕੋਈ ਸਾਰ ਨਹੀਂ ਲਈ। ਅਸੀਂ ਚਾਹੁੰਦੇ ਆ ਵੀ ਜੇ ਸਾਡੇ ਲੱਕੀ ਜੀ ਆਉਣਗੇ ਤਾਂ ਪਹਿਲ ਦੇ ਆਧਾਰ ਤੇ ਸਾਡਾ ਕੰਮ ਕਰਾਉਣਗੇ। ਪਹਿਲਾਂ ਵੀ ਸੀਵਰੇਜ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਸਾਡੇ ਪੁਰਾਣੇ ਸਰਪੰਚ ਸਰਦਾਰ ਜਗਦੀਸ਼ਪਾਲ ਸਿੰਘ ਗਰੇਵਾਲ ਸੀ, ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਕੰਮ ਕੀਤਾ। ਸਾਡੇ ਕੀ ਹੋਟਲ ਦੀ ਬੈਕ ਸਾਈਡ ਸਾਰੀ ਕਲੋਨੀਆਂ ਨੂੰ ਜਿਹੜੀ ਸੜਕ ਜੋੜਦੀ ਆ, ਉਹ 18 ਫੁੱਟ ਦੀ ਸੀ, ਉਹ ਇਹਨਾਂ ਨੇ 28 ਫੁੱਟ ਕਰਵਾਈ। ਬਹੁਤ ਉਹਦੇ ਵਾਸਤੇ ਮਿਹਨਤ ਕਰਨੀ ਪਈ ਉਹਨਾਂ ਨੂੰ। ਇਸੇ ਕਰਕੇ ਅਸੀਂ ਪਬਲਿਕ ਨੂੰ ਕਹਿੰਦੇ ਆ ਵੀ ਜਿਹੜਾ ਪਬਲਿਕ ਦਾ ਕੰਮ ਕਰਦਾ, ਅਸੀਂ ਉਸ ਬੰਦੇ ਦੇ ਨਾਲ ਚੱਲਣਾ ਵਾ ਕਿ ਜਿਹਦੇ ਨਾਲ ਸਾਡੀ ਲੋਕ ਨੇ, ਜਿੰਨੇ ਸਾਡੀ ਪਬਲਿਕ ਆ, ਉਹਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਹੁਣ ਸਨੈਚਿੰਗ ਇੰਨੀ ਵਧੀ ਹੋਈ ਆ, ਹਰ ਰੋਜ਼ ਤਕਰੀਬਨ ਇਸ ਏਰੀਏ ਦੇ ਵਿੱਚ 2, 4, 5 ਹੋ ਰਹੀਆਂ ਨੇ। ਪੁਲਿਸ ਕੀ ਕਰੇ? ਥਾਣਿਆਂ 'ਚ ਪੁਲਿਸ ਹੈ ਨਹੀਂ ਗੀ। ਉਹ ਕਹਿੰਦੇ ਅਸੀਂ ਦੱਸੋ ਕੀ ਕਰੀਏ, ਅੱਗੇ ਜਵਾਬ ਉਹ ਦਿੰਦੇ ਆ। ਖੁਦ ਮੇਰੇ ਮਦਰ ਨਾਲ 5 ਦਿਨ ਪਹਿਲਾਂ ਸਨੈਚਿੰਗ ਹੋਈ ਆ, ਜਿਹਦਾ ਕਿਸੇ ਨੇ ਕੋਈ ਨਹੀਂ ਜਾ ਕੇ ਕੰਪਲੇਂਟ ਲਿਖਾਤੀ। ਉਸ ਤੋਂ ਬਾਅਦ ਕਿਸੇ ਦਾ ਕੋਈ ਮਤਲਬ ਨਹੀਂ।
ਇਨਸਾਫ ਮਿਲਿਆ ਹੀ ਪੁਲਿਸ ਤੋਂ?
ਕੋਈ ਇਨਸਾਫ ਨਹੀਂ ਮਿਲਿਆ। 5 ਦਿਨ ਲਿਖਾ ਦੀ ਕੰਪਲੇਂਟ, ਹਾਂਜੀ ਲੱਭ ਰਹੇ ਆ। ਉਹ ਸਾਨੂੰ ਕਹਿੰਦੇ ਤੁਸੀਂ ਨੰਬਰ ਲੱਭ ਕੇ ਦਿਓ। ਅਸੀਂ ਨੰਬਰ ਕਿੱਥੋਂ ਲੱਭਣੇ? ਜੇ ਅਸੀਂ ਨੰਬਰ ਲੱਭਣੇ ਤਾਂ ਪੁਲਿਸ ਸਾਡੀ ਕੀ ਆ, ਸਿਸਟਮ ਸਾਡਾ ਕੀ ਆ?
ਕਿਵੇਂ ਦੇਖਦੇ ਹੈਗੇ ਹੋ ਕਿ ਇਹ ਲਗਾਤਾਰ ਸ਼ਹਿਰ ਦਾ ਮਾਹੌਲ ਖਰਾਬ ਹੋਇਆ ਹੋਇਆ, ਸਰੇਆਮ ਗੋਲੀਆਂ ਚੱਲਦੀਆਂ ਪਈਆਂ ਨੇ?
ਆ ਪੈਲਸ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਸ਼ਰੇਆਮ ਹੁੰਦਾ ਵਾ, ਗੁੰਡਾਗਰਦੀ ਇੰਨੀ ਵੱਧ ਗਈ, ਨਸ਼ਾ ਇੰਨਾ ਵਧਿਆ ਪਿਆ, ਜਿਹਦੇ ਤੇ ਸਰਕਾਰਾਂ ਨੂੰ, ਇਹ ਸਰਕਾਰ ਇਹੀ ਕਹਿ ਕੇ ਆਈ ਸੀਗੀ ਵੀ ਮੈਂ ਨਸ਼ਿਆਂ ਤੇ ਇਹਨਾਂ ਚੀਜ਼ਾਂ ਤੇ ਗੈਂਗਸਟਰਵਾਦ ਤੇ ਠੱਲ ਪਾਉਂਗੀ, ਜਦ ਕਿ ਇਹਦੇ ਤੇ 1% ਵੀ ਸਰਕਾਰ ਨੇ ਨਹੀਂ ਕੰਮ ਕੀਤਾ। ਲੋਕਾਂ ਦੇ ਘਰ ਢਾਹ ਰਹੇ ਆ ਯੁੱਧ ਨਸ਼ਿਆਂ।